ਗਰਮੀ ਮਾ ਕੱਲ ਮੈਂ ਟਰੈਕਟਰ ਤੇ ਚੱਲਦੇ ਪਰ ਗਰਮੀ ਕਾਦੀ।
ਚੱਲਦੇ ਵੀ ਸੇਕ ਤਾਂ ਮਾਰਦਾ ਹੀ ਆ ਮੂਹਰੇ ਤੇ।
ਲੈ ਕਰਦੀ ਗਾਹਾਂ ਨੂੰ ਰੈਡੀ।
ਅੱਛਾ, ਹੋਰ?
ਸਤਿ ਸ਼੍ਰੀ ਅਕਾਲ ਜੀ।
ਆਓ
ਆ ਜੀ ਸਾਰਿਆਂ ਨੂੰ।
ਐਂ ਕਰ, ਇਹਨੂੰ ਅੰਦਰ ਲਾ ਦੇ ਹੁਣ।
ਇਹ ਜ਼ਰੂਰੀ ਆ।
ਹਾਂ।
ਉਹ ਉੱਥੇ ਫੜਾ ਲੈ ਅੰਦਰ। ਆ ਗਏ ਭਾਈ ਲੈਂਟਰ ਵਾਲੇ, ਕੱਲ ਨਹੀਂ ਆਏ, ਅੱਜ ਆਏ ਆ।
ਅੱਜ ਰੱਬ ਵੀ ਆ ਗਿਆ ਉੱਪਰ ਤੇ।
ਰੱਬ ਵੀ ਹੈਗਾ, ਤਰਪਾਲ ਹੈਗੀ ਕਿਹੜੇ ਬਹੁਤ ਵੇਰੀ ਆ, ਲੰਬਾ ਚੌੜਾ ਹੈ। ਹੈ ਕਿ ਨਹੀਂ?
ਜਾਨੂੰ ਰੱਬ ਨੇ ਤਿਆਰੀ ਕਰਨੀ ਜਾਨੂੰ ਨਾ, ਜਾਨੂੰ ਰੱਬ ਨੇ ਗੜਗੜ ਜੀ ਕਰਨੀ, ਇਹਨੇ ਪਾ ਕੇ ਪਰਾਂ ਮਾਰਨਾ।
ਖੜੀਏ ਤਾਂ ਢੱਕ ਲਈਏ। ਹੋਰ।
ਚੱਲ ਦੇਖੋ।
ਮਾਰਨਾ ਹੁਣ ਪਾ ਕੇ, ਘੰਟੇ ਦਾ ਕੰਮ ਹੈ ਸਾਰਾ ਹੀ ਯਾਰ।
ਇੱਕ ਨਾ ਪਸੰਦ ਇਹ ਮਸ਼ੀਨ ਛੋਟੀ ਲੈ, ਜੇ ਦੂਈ ਹੁੰਦੀ ਫਿਰ ਛੇਤੀ ਲੱਗ ਜਾਣੀ ਸੀ। ਪਰ ਦੂਈ ਚਾਚਾ ਐ ਦੂਈ ਲੱਗਣੀ ਨਹੀਂ ਦੀ, ਦੂਈ ਇੱਧਰ ਹੁਣ ਇੱਟਾਂ ਹੈ ਹਨਾ?
ਲੱਗ ਜਾਣੀ ਤੇ
ਇੱਧਰ ਲੱਗਣੀ ਸੀ, ਹਾਂ, ਇੱਧਰ ਲੱਗਣੀ ਸੀ ਸਾਈਡ ਪਰ।
ਉਹ ਵੀ। ਹਾਂ, ਇੱਧਰ ਲੱਗਣੀ ਸੀ, ਉਹ ਲੋੜ ਤਾਂ ਇੱਥੇ ਨੂੰ ਝੱਲ ਝੁੱਲ ਤੇ ਸਾਈਡ ਹੋ ਜਾਂਦਾ ਕੰਮ।
ਹਾਂ, ਇੱਧਰ
ਠੀਕ ਨਹੀਂ ਗੱਲ? ਹਾਂ, ਠੀਕ ਹੈ।
ਆਹ ਬੰਦਾ ਕੌਣ ਆਉਂਦਾ ਜੀ? ਉਹ ਮਸਲਾ
ਵੱਢ ਲਿਆ।
ਹੋਰ ਮਾ ਮੀਂਹ ਦਾ ਕੁਛ ਨਹੀਂ ਪਤਾ।
ਮਾਰਤਾ। ਮਾਰਤਾ ਮੋਰਚਾ।
ਤਾਂ ਹੀ ਪੈਣਾ ਜੇ
ਕੱਖ ਦਾ ਪੈ ਜਾਣੇ, ਮੀਂਹ ਪੈ ਜਾਣ ਦੋ।
ਅੱਛਾ।
ਨਹੀਂ, ਮੀਂਹ ਨੇ ਪੈਣਾ, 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 ਹੁਣ ਤਾਂ ਬਹੁਤ ਆ।
ਮੀਂਹ ਤਾਂ ਪੈ ਜਾਵੇ ਵਧੀਆ।
ਹੋਰ।
ਕਿਆ ਕਰੀਏ, ਇਹ ਬਾਜਵਾ ਛੋੜੋ ਤਾਂ ਥੋੜਾ ਜਿਹਾ।
ਨਾ, ਹੁਣ ਤਾਂ ਮਾਸੜ ਹੋ ਗਈ ਹੋਣੀ ਆ ਚਰੀ, ਚਰੀ।
ਇਹ ਤਾਂ ਬਹਾਨਾ।
ਉਹ ਜਿਹੜਾ ਹੋ ਗਿਆ ਹੁਣ ਤਾਂ।
ਚਰੀ ਹੋ ਗਈ ਏਡੀ। ਚਰੀ ਬੀਜੀ ਤੀ ਬਾਜਰਾ?
ਕਿਆ?
ਬਾਜਰਾ ਬੀਜੀ ਤੇ ਚਰੀ?
ਚਰੀ ਵੱਢ ਵਾਲੀ, ਵੱਢ ਵਾਲੀ ਤੂੰ ਹੀ।
ਵੱਢਣ ਵਾਲੀ ਆ।
ਅੱਛਾ, ਅੱਛਾ।
ਜੇ ਹੁਣ ਸਾਡੇ ਕਿਸੇ ਤੇ ਰੁਕਣ ਲੱਗਿਆ, ਸਾਡੇ ਕਿਸੇ ਤੇ ਪੈਣ ਲੱਗਿਆ, ਫਿਰ ਕਾਹਦੀ ਗੱਲ ਆ?
ਹਾਂ।
ਸਭ ਦਾ ਫਿਕਰ ਆ ਉਹਨੂੰ।
ਇਧਰ ਨੂੰ ਕਰ ਲਾ ਮਾਸੜ ਮਾੜਾ ਜਿਹਾ।
ਕੱਖ ਕੰਡਾ ਜਿਹਾ ਜ਼ਰੂਰ।
ਉਹ ਐਂ ਦਾ ਜੀ ਕਿਧਰੇ ਪੈ ਵੀ ਗਿਆ ਬਾਈ।
ਉਹ ਬਹੁਤ ਪਾਸੇ ਪੈ ਲਿਆ ਮੌਸਮ।
ਹਾਂ, ਪੈ ਵੀ ਗਿਆ ਸਾਰੇ।
ਪਈ ਜਾਂਦਾ ਸੌਣ ਦੀਆਂ ਝੜੀਆਂ, ਤੈਨੂੰ ਪਤਾ।
ਹਾਂ। ਕਰਤੀ।
ਠੀਕ ਆ, ਠੀਕ ਆ।
ਕਰਤੀ ਸ਼ੁਰੂ।
ਆਸਵੀਰ ਕਿੱਥੇ ਗਿਆ?
ਉਹ ਆ ਜਾ, ਕਿੱਥੇ ਗਿਆ ਉਹ? ਇੱਥੇ ਬੂਟੇ ਗਿਣਨ ਲੱਗ ਗਿਆ ਤੂੰ।
ਇੱਧਰ।
ਆ ਫਿਰਦਾ
ਉੱਪਰ ਚੜਿਆ ਵਾ। ਹਾਂ।
ਕਿਆ?
ਕੋਈ ਨਹੀਂ, ਬੈਟਰੀ ਨਵੀਂ ਹੋ, ਕਿਤੇ ਨਹੀਂ ਜਾਂਦਾ।
ਬਈਆਂ ਵੱਲ ਗੇੜਾ ਰੱਖੀਂ ਮਾੜਾ ਜਿਹਾ ਉੱਧਰ।
ਜਾਂਦਾ ਹੁਣ, ਭਈਏ ਮੇੜੇ ਬੰਨਣ ਆ ਗਏ।
ਮੇੜੇ ਬੰਨ੍ਹਦੇ ਆ?
ਮੇੜੇ ਤਾਂ ਠੀਕ ਬੰਨ੍ਹਦੇ ਆ, ਗੰਨਾ ਜਿੱਕਣ ਨੂੰ ਇੱਕ ਨਹੀਂ ਬੰਨਣੇ ਉਹਨਾਂ ਨੇ, ਉਰਕਣ ਬੰਨਣੇ। ਯਾਨੀ ਜਿਹੜਾ ਬੜਾ ਮਧਰਾ ਗੰਨਾ ਉਹਨੂੰ ਥੋੜਾ ਜਿਹਾ ਇੱਥੇ ਰੱਖਣਾ ਪੈਂਦਾ ਮੇੜਾ ਫਿਰ।
ਥੱਲੇ।
ਤੇ ਇੱਥੇ ਰੱਖਣਾ ਪੈਂਦਾ। ਹੁਣ ਇਹਦੀ ਲਵਾਈ ਕੱਦ ਪੂਰਾ ਗੰਨੇ ਦੇ ਇੱਥੇ ਬੰਨਣਾ, ਹੁਣ ਰੁਕਦਾ ਨਹੀਂ ਗੰਨਾ ਫਿਰ। ਜੇ ਇੱਥੇ ਬੰਨ੍ਹਤਾ ਅੱਗਾਂ ਕੋਲ, ਫਿਰ ਗੰਨਾ ਰੁਕ ਜਾਂਦਾ। ਠੀਕ ਨਹੀਂ?
ਸਹੀ ਆ।
ਹਾਂ। ਉਹ ਹੋ ਗਏ ਫੱਟੇ ਪੂਰੇ ਕਿ ਨਹੀਂ? ਓ ਤੂੰ। ਹੋ ਗਏ ਪੂਰੇ?
ਹਾਂ ਵੀਰ, ਮੈਂ ਚਾਹ ਫੜ ਲਿਆਵਾਂ ਫਿਰ। ਹੈ ਜੀ।
12-13 ਵੱਢ ਲਿਆਓ ਜੀ।
ਨਹੀਂ, ਇੱਟਾਂ ਨਹੀਂ ਆਉਂਦੀ।
ਚਾਹ ਫੜ ਲਿਆਵਾਂ ਮੈਂ।
ਇੱਟ ਲੋਡ ਨਹੀਂ ਆਉਣੀ ਹੈ ਨਾ।
ਮਿਲੋ ਜੀ ਇੱਧਰ।
ਮੈਂ ਚਾਹ ਫੜ ਲਿਆਵਾਂ।
ਉਹ ਫੜ ਲਈ ਚਾਹ।
ਜਾ ਲਿਆ, ਫੇਰ ਖੜਾਉਣੀ ਤੇ ਨਹੀਂ
ਤਿਆਰੀ ਆ ਬਾਈ। ਤੇ ਕਰਦੇ ਆ ਕੰਮ ਸ਼ੁਰੂ, ਫਿਰ ਦੇਖਦੇ ਆ।
ਹਾਂ।
ਉਹ ਲੱਡੂ ਵੀ ਲੈ।
ਲੋ ਜੀ ਬਾਈ, ਚੱਲ ਪਿਆ ਕੰਮ।
ਲੈ ਵੀ ਮੱਥਾ ਟੇਕਤਾ ਹੁਣ, ਬਿੱਟੂ ਹੀ ਹੋ ਗਏ ਹੁਣ ਕੱਪੜੇ ਦੇ ਬਾਹਰ। ਕੱਲ ਦੇ ਕੱਪੜੇ ਦੇ ਬਾਹਰ ਹੋਈ ਫਿਰਦੇ ਆ। ਕੱਲ ਦੇ ਕਹਿੰਦਾ ਆਈ ਮਸ਼ੀਨ, ਆਈ ਮਸ਼ੀਨ, ਆ ਮਸ਼ੀਨ ਹੁਣ ਆਈ ਸਵੇਰੋਂ।
ਕੱਲ ਪਾ ਦੇਣਾ ਤੇ ਇਹਨਾਂ ਨੇ ਪੂਰੀ ਤਿਆਰੀ ਕਰੀ ਹੋਈ ਸੀ।
ਪੂਰੀ ਤਿਆਰੀ ਦੀ।
ਪਰ ਇਹਨਾਂ ਨੇ ਬਿੱਟੂ ਦੇ ਪਿੱਛੇ ਦੀ ਪਾ ਦੇਣਾ ਤਾਂ ਬਿੱਟੂ।
ਬਿੱਟੂ, ਅੱਜ ਮੀਂਹ ਵੀ ਪੈਣਾ, ਅੱਜ ਮੀਂਹ ਵੀ ਪੈਣਾ ਏ। ਆ ਤਰਪਾਲ ਕਿੱਡੀ ਕਾ?
12 ਬਾਈ 12 ਦੀ ਕੋਲ ਆ, ਥੋੜੀ ਜੀ ਬਸ।
12 ਬਾਈ 12 ਦੀ ਆ, ਹੈਂ? ਫਿਰ ਛੋਟੀ ਨਹੀਂ ਹੈ? ਆਪਣੀ ਵਾਲੀ ਨਹੀਂ ਹੁੰਦੀ?
ਆਪਣੀ ਵੀ ਇੰਨੀ ਹੋਆ।
ਹੈਂ?
ਐਡੀ ਹੋਆ। ਪਾ ਦੂੰਗਾ, ਕੋਈ ਗੱਲ ਨਹੀਂ, ਬੜੀ ਇਹਦੇ ਨਾਲ ਤੇ ਹੈਗੀ ਆ, ਪਈ ਆ, ਬੜੀ ਇਹਦੇ ਨਾਲ ਤੇ ਪਈ ਆ। ਪਾ ਦੂੰ, ਪਾ ਲੂੰਗੇ, ਪਤਾ ਨਹੀਂ। ਜੇ ਮੀਂਹ ਆ ਗਿਆ ਜਦੇ ਪਾ ਦੇਣੀ ਬਸ। ਜੇ 2 ਕੁ ਘੰਟੇ ਲੰਘ ਗਏ ਫਿਰ ਤਾਂ ਲੋੜ ਹੀ ਨਹੀਂ। ਬਸ ਠੀਕ ਆ ਜੀ।
ਘੰਟਾ ਦਾ ਅਰਦਾਸ ਕਰ ਦਿੰਦੇ ਆ ਮਾਸੜ ਨੂੰ, ਕਹਿੰਦੇ ਵੀ ਇੱਕ ਟੰਗ ਭਰ ਖੜ ਜਾ, ਪੈਣ ਤਾਂ ਦਿੰਦਾ ਨਹੀਂ ਪਰ ਉਹ। ਉਹਨੂੰ ਕਹਿੰਦੇ ਇੱਕ ਟੰਗ ਭਰ ਖੜ ਜਾ।
ਬਹੁਤ ਆ, ਵੀਡੀਓ ਦੀ ਟੈਨਸ਼ਨ ਹੈ ਹਲੇ।
ਸਾਰੇ ਘੁਮਾ ਦੇਣੇ ਤੁਸੀਂ, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ, ਪਾਕਿਸਤਾਨ, ਜਿਹੜੇ ਕੰਟਰੀ Punjab ਨਹੀਂ ਹੁੰਦਾ, ਉੱਥੇ ਭਜਾ ਦੇਣੇ ਤੁਸੀਂ। ਕੱਲ ਬਹੁਤ ਆਉਂਦਾ ਦਿਨ ਤਾਂ।
ਕੱਲ ਧੁੱਪਾਂ ਤੀਆਂ ਨਾ।
ਧੁੱਪਾਂ ਵੀ ਤੀ, ਜੇ ਸ਼ਾਮ ਨੂੰ ਪੈ ਜਾਂਦਾ ਧੜਕਣ ਚੱਕੀ। ਠੀਕ ਆ, ਹੁਣ ਵੀ ਪਤਾ ਨਹੀਂ ਬੱਦਲ ਦੇਖਿਆ ਜਾ
ਲਓ ਬਾਈ, ਤਿਆਰ ਹੀ ਆ। ਹਾਂ।
1 ਘੰਟੇ ਦਾ ਕੰਮ ਹੈ।
ਹਾਂ।
1 ਘੰਟੇ ਨੂੰ ਪਾ ਕੇ ਪਾਸੇ ਕਰ ਲੈਣਾ।
ਚੱਲ ਪਿਆ ਕੰਮ।
ਦੂਆ ਹੁੰਦਾ, ਉਹਨੂੰ ਪੈ ਵੀ ਜਾਣਾ ਤਾਂ।
ਕਿਹੜਾ?
ਮਸ਼ੀਨ ਦੂਈ ਲਿਆਏ ਪੈੜ ਕਰਨ ਵਾਲੀ, ਤੇ ਉੱਪਰੇ ਸੜਕੀ ਜਾ ਕੇ।
ਹਾਂ, ਉਹ ਇੰਨਾ ਫਿਰ ਐਡੇ ਪ੍ਰੋਜੈਕਟ ਨੂੰ ਪਿਆ ਘੰਟਾ, 1.5 ਘੰਟਾ ਫਿੱਟ ਕਰਨੇ ਨੂੰ ਲੱਗ ਜਾਣਾ।
ਆਈ ਵੀ ਹੋਰ।
ਓਏ ਦੂਰ ਲੱਗਦੀ, ਉਹ ਲੱਗਣੀ ਵੀ ਜੜ ਮਾ ਤੀ। ਫਿਰ ਇੱਟਾਂ ਦਾ ਪੰਗਾ ਪੈਣਾ ਤਾ।
ਜਿਹੜਾ ਚੱਠਾ ਬਣਾਉਣਾ, ਉੱਥੇ ਲੱਗਣੀ। ਲੱਗਿਆ ਵਾ 1 ਘੰਟੇ ਦਾ ਕੰਮ ਹੈ ਯਾਰ।
ਘੰਟਾ ਕੁ ਲੱਗਣਾ।
1 ਘੰਟਾ ਲੱਗਣਾ ਬਸ। ਇਹ ਵੱਧ ਨਹੀਂ ਲੱਗਣਾ। ਟੋਟੇ ਤਾਂ ਬਚੂਗੇ, ਇਹ ਤਾਂ ਨਹੀਂ ਪੈਣ ਲੱਗੇ।
13-14 ਟੋਟੇ ਲੱਗਣੇ ਕਹਿੰਦਾ।
ਉਹ 15 ਕੁ ਲਾਏ ਆ ਮੈਂ, 15 ਲਾਏ। 15 ਕੁ ਲਾਏ, 15, 15 ਕੁ ਲਾਏ। ਦੇਖੋ, ਘੱਟ ਤੋਂ ਘੱਟ ਵੀ ਜਾਗਾ, ਵੱਧ ਜਾਗਾ।
ਹਾਂ, ਜਿੰਨਾ ਲੱਗਿਆ ਲਾ ਦੇਣਾ।
ਤੈਂ ਹੁਣ?
ਮੈਂ ਚੱਲਿਆ, ਟਰੈਕਟਰ ਲੈ ਕੇ, ਬੁਲਾਉਂਦਾ ਏ। ਮੈਂ ਜਾਇਆ ਮਾੜਾ ਜਿਹਾ ਉਹਦੇ ਕੋਲ।
ਛੱਡ ਕੇ ਆਉਂਗਾ ਟਰੈਕਟਰ, ਕਿਆ ਕਰੂੰਗਾ?
ਛੱਡ ਕੇ ਆਉਂਗਾ, ਸ਼ਾਮ ਨੂੰ ਲਿਆਉਂਗੇ ਦੁਬਾਰੇ।
ਬਸ ਆ ਫਿੱਟ ਕਰ ਦੂੰਗਾ ਸ਼ਾਮ ਤੱਕ।
ਕਹਿੰਦਾ ਤਾਂ ਹੈਗਾ, ਦੇਖਦੇ, ਤਾਂ ਹੀ ਕਹਿੰਦਾ ਵੀ ਲੈ ਕੇ ਛੱਡ ਆਵਾਂ, ਮੈਂ ਰੋਪੜ ਜਾ ਕੇ ਆਉਣਾ ਹਲੇ।
ਮੁੜ ਕੇ ਕਾਹਦੇ ਪਰ ਆਉਂਗਾ?
ਦੇਖਦਾ, ਸਾਧਨ ਲਿਆਉਂਗਾ ਕੋਈ ਚੱਕ ਕੇ ਉਹਦਾ ਹੀ। ਉਹ ਕਹਿਣਾ ਮੋਟਰਸਾਈਕਲ ਦੇ ਦੇ। ਚੱਲ ਕਰੋ ਇੰਨੇ, ਫਿਰ ਦੇਖਦੇ ਆ। ਠੀਕ ਆ।
ਚੰਗਾ। ਜਾ। ਪੈ ਗਿਆ ਬਸ।
ਲੋ ਬਈ, ਕਢਾਤਾ ਲਿਆ ਕੇ 4*4। ਹੁਣ ਇਹ ਪਰ ਕਿਆ ਲਾਉਣਾ ਬਾਈ ਤੈਂ?
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਿਸਟਮ। ਲੋ ਬਈ।
ਇੱਧਰ ਵੀਰ ਨਹੀਂ ਬਾਈ, ਇਹਨਾਂ ਨੇ ਟਰੈਕਟਰ ਲਿਆ ਆਪਣੇ ਵਾਲਾ।
ਇਹਨਾਂ ਕੋਲ ਆਪਣਾ ਪੁਰਾਣਾ ਗਿਆ ਅਰਜਨ ਭਾਈ।
ਹਾਂਜੀ ਹਾਂ, ਬਹੁਤ ਵਧੀਆ ਟਰੈਕਟਰ,
ਅੱਜ ਆ ਵੀ ਦਿੱਤੇ ਬਾਈ ਨੂੰ।
ਅੱਜ ਆ ਵੀ ਲੈ ਗਿਆ ਬਾਈ, ਕਹਿੰਦਾ ਦੇ ਦੇ, ਕਹਿੰਦਾ ਜੇ ਲੱਗੇ ਮੈਂ ਪਏ ਆ ਭਾਈ ਲੈ ਜਾ ਤੂੰ ਹੁਣ ਫਿਰ ਕਹਿੰਦਾ।
ਬਹੁਤ ਵਧੀਆ ਟਰੈਕਟਰ ਹੈ। ਅੱਜ ਇਹ ਵੀ ਲੈ ਗਿਆ। ਬਹੁਤ ਵਧੀਆ ਟਰੈਕਟਰ ਹੈ ਵੀਰੇ। ਰੂਹ ਖੁਸ਼ ਹੋਈ ਹੈ ਦੇਖ।
ਬਾਕੀ ਕੱਲ ਲਵਾਤਾ ਬਾਈ ਨੇ ਜੀ ਸਿਸਟਮ ਉਹ
ਹਾਂ।
ਕੱਲ ਤੁਸੀਂ ਸਿਸਟਮ ਲਾਉਣੇ ਆਏ ਤੇ ਫਿਰ।
ਕੱਲ ਫਿੱਟ
ਹਾਂਜੀ ਹਾਂਜੀ ਹਾਂਜੀ।
ਮੈਂ ਠੀਕ।
ਅੱਜ ਇਹਦੇ ਹੁਣ ਤਿਆਰੀ ਆ, ਦੇਖਦੇ ਕਿਆ ਕਹਿੰਦਾ ਸਨੀ, ਕਰਦੇ ਆ ਗੱਲਬਾਤ ਉਹਦੇ ਨਾਲ। ਸਵੇਰ ਦਾ ਖੜਾਇਆ ਪਿਆ, ਕਹਿੰਦਾ ਸਵੇਰ ਕਹਿੰਦਾ ਬਕਸਾ ਬਣਾ ਕੇ ਲਾਉਂਗਾ।
ਹੂੰ।
ਹੁਣ ਕਹਿੰਦਾ ਲਾਈਟ ਹੀ ਨਹੀਂ ਆਈ ਸਵੇਰ ਦੀ, ਹੁਣ ਆਈ ਕਹਿੰਦਾ ਲਾਈਟ। ਵਿੱਚ ਟਰੈਕਟਰ ਹੋਰ ਲਾਈ ਜਾਂਦਾ, ਵਿੱਚ ਆ Punjab ਇੱਧਰ ਲੱਗਿਆ ਹੋਇਆ।
ਨਾ ਨਾ, ਫੇਰ ਆ ਨਾ ਕਰ, ਆ ਨਾ ਕਰ।
ਚੱਲ ਕਿਤੇ ਨਹੀਂ,
ਉਹਦੇ ਕੋਲ
ਕੋਈ ਗੱਲ ਨਹੀਂ, ਕਰੀ ਜਾਣ ਦੇ। ਆਪਾਂ ਟਾਈਮ ਪਰ ਆਇਆ, ਟਾਈਮ ਤਾਂ ਸਾਨੂੰ ਉਦੋਂ ਤੇ ਆ ਕੇ ਦੇ ਸਾਨੂੰ। ਆਪਾਂ ਵਿੱਚ ਚਾਹੇ ਚਾਰ ਟਕਾ ਜਾਂ ਪੰਜ ਪੰਜ ਕਰ।
ਟਾਈਮ ਕੋਈ ਨਹੀਂ ਲੱਭਣਾ ਹਲੇ ਨੂੰ।
ਠੀਕ ਹੈ ਵੀਰ।
ਠੀਕ ਆ ਜੀ, ਠੀਕ ਆ ਜੀ।
ਮੈਂ ਫਿਰ ਉਹ ਵਾਲੀ ਨੂੰ ਦੇਖਦਾ ਮੈਂ ਉੱਪਰ ਨੂੰ ਕਰੇ।
ਇਹਦੇ ਪਰ ਉਹ ਕਿੱਥੇ ਰਖਾਉਣਾ ਫਿਰ ਤਾਂ? ਸਿਸਟਮ ਕਿੱਥੇ ਲੱਗੂ ਇਹਦਾ?
ਹਾਂ,
ਡੈਕ ਕਿੱਥੇ ਲੱਗੂ ਇਹਦਾ?
ਡੈਕ ਦਾ ਦੇਖਦੇ ਯਾਰ ਕਰਦੇ ਆ ਕੋਈ।
ਜਗ੍ਹਾ ਹੀ ਨਹੀਂ ਮਿਲਦੀ ਕਿਤੇ ਡੈਕ ਲਾਉਣ ਨੂੰ। ਉਰੇ ਵੀ ਨਹੀਂ ਲੱਗਣਾ, ਉੱਧਰ ਵੀ ਨਹੀਂ, ਇੱਧਰ ਵੀ ਨਹੀਂ ਲੱਗਣਾ ਹੈਗਾ, ਨਾ ਉੱਧਰ ਲੱਗਣਾ। ਉਹ ਗੇਅਰ ਨਾਲ ਲਾ ਸਕਦਾ ਕਿ ਨਹੀਂ? ਉਹ ਗੇਅਰ ਉੱਧਰ ਕਿੰਨਾ ਦੂਰ ਪੈਂਦਾ ਉੱਧਰ ਗੇਅਰ?
ਸਹੀ ਦੇਖਣਾ ਪੈਣਾ ਅੱਗੇ ਕਿਤੇ ਪ੍ਰੋਜੈਕਟ ਜਾਂ ਨਾ ਲੋਡ ਕਰਕੇ ਲੱਗ ਜਵੇ ਹੈ ਵਧੀਆ ਸਟਾਈਲ।
ਜਾਂ ਫਿਰ ਸੀਟ ਦੇ ਹੇਠਾਂ ਲਵਾ ਦੇ।
ਉਰੇ ਪੈਰਾਂ ਕੋਲ ਉਹ 4x4 ਦਾ ਗੇਅਰ ਹੈ।
ਹਾਂ, ਨਾ ਨਾ, ਉਰੇ ਹੇਠਾਂ ਸੀਟ ਤੋਂ।
ਉਰੇ ਦਮ ਦੇਣਾ ਸੀਟ ਨੇ।
ਹਾਂ, ਸੀਟ ਸਪਰਿੰਗ ਵਾਲੀ ਪਰ ਹੇਠਾਂ ਪਤਾ ਲੱਗਿਆ ਕਰਨਾ।
ਹਾਂ ਚੱਲ ਦੇਖਦੇ ਆ, ਕਰਾਉਂਦੇ ਕਿਧਰੇ ਸੈੱਟ ਨਹੀਂ ਬਕਸੇ ਬਕਸੇ।
ਉਹ ਮੈਂ ਤਾਂ ਕਹਿੰਦਾ ਉੱਪਰੇ ਲਵਾ ਦੇ।
ਠੀਕ ਆ ਜੀ, ਠੀਕ ਆ ਵੀਰੇ,
ਮੈਂ ਕਹਿੰਦਾ ਐ ਪਰੇ ਰਖਾ ਦੇ। ਨਹੀਂ ਜਿਹੜਾ ਤਾਂ ਬਕਸਾ ਉਹਨਾਂ ਤੋਂ ਉੱਪਰ ਉੱਪਰ ਕਰਾ ਦੇ।
ਦੇਖਦੇ ਆ ਜਦੇ। ਸਨੀ ਕਿੱਥੇ ਡੈਕ?
ਪਾਰਸੀ ਯਾਰ, ਉਹ ਜਿਹੜੀ ਥੱਲੇ ਲਾਈਟਾਂ ਲਾਈਆਂ ਵੇ ਨਾ, ਉਹ ਮੈਂ ਲਾਉਣੀ ਆ ਉਹਨੂੰ।
ਹਾਂ ਭੇਜ ਦੂੰਗਾ ਜੀ ਫੋਟੋ। ਉਹਦੇ ਬਾਅਦ ਡੈਕ ਕਿੱਥੇ ਲੱਗਣਾ? ਮਾੜਾ ਅੱਗੇ ਕਹਿ ਰਾਮਗੜੀਏ ਨਾਲ ਮਿਲਾ ਉਹਦੇ ਫਿਰ ਤਾਂ। ਵੈਸੇ ਭਾਈ ਸਾਡੇ ਵੱਲ
ਉਹ ਮੈਂ ਕਹਿੰਦਾ ਜਿਹੜਾ ਸਿਸਟਮ ਲਾਉਂਗਾ ਉਹਦੇ ਨਾਲ ਲਾ ਦੀ ਡੈਕ ਨੂੰ।
ਹਾਂ, ਸਾਡੇ ਵੱਲ ਵੀ ਦੇ ਲਓ, ਗਰੀਬਾਂ ਵੱਲ।
ਉਹ ਉੱਥੇ ਲਾਉਣਾ ਟੈਕ।
ਕਿੱਥੇ?
ਇਹ ਕਹਿੰਦਾ ਉਰੇ ਲਾ ਦਿੰਦੇ ਆ ਪਿੱਛੇ।
ਜਿਹੜਾ ਉਹ ਲਾਉਣਾ ਸਿਸਟਮ ਦਾ ਉਹਦੇ ਉੱਪਰ ਲਾ ਦੇ।
ਉਹਦੇ ਉੱਪਰ ਨਹੀਂ ਲੱਗਣਾ।
ਉਰੇ ਯਾਰ ਪਿੱਛੇ ਨੂੰ ਕੌਣ ਘੁਮਾਊਗਾ?
ਕਹਿੰਦਾ ਪਿੱਛੇ ਨੂੰ ਕੌਣ ਘਮਾਊਗਾ? ਪਿੱਛੇ ਨੂੰ ਤੇ ਘਮਾਉਣਾ ਤੈਂ ਕਿਆ ਛੇੜਨਾ ਉਹਦੇ ਚੋਂ?
ਇੱਕ ਵਾਰ ਸੈੱਟ ਕਰ ਦੇਣਾ ਕਹਿੰਦਾ ਬਸ, ਫਿਰ ਤਾਂ ਫੋਨ ਪਤੇ ਹੀ ਆ।
ਲੱਭਣਾ ਲੱਭਣਾ ਕੁਥੋਂ ਚੋਂ?
ਆਨ ਆਫ ਦਾ ਬਟਨ ਮੂਹਰੇ ਲਾ ਜਾਣਾ
ਉਹ ਸੁੱਚ ਲਾ ਦੇਣੀ ਬਸ।
ਮੂਰੇ ਸਾਰੇ
ਉਰੇ ਤੇ ਦਿੱਕਤ ਨਹੀਂ ਕਰੂਗਾ ਉਰੇ ਕੋਈ। ਉਰੇ ਕਹਿੰਦਾ ਤੂੰ ਲਾਉਣ ਨੂੰ?
ਨਾ ਨਾ, ਉਰੇ ਆਹ ਖੋਲ ਦੇਣਾ।
ਇਹ ਖੋਲ੍ਹ ਦੇਣਾ ਬਕਸਾ।
ਇੱਥੇ ਲਾ ਦੇਣਾ।
ਆਹ ਠੀਕ ਹੈ, ਬਕਸੇ 'ਚ ਕਿਆ ਟੂਲ ਬਾਕਸ ਟੂਲੇ ਆ। ਆਹ ਠੀਕ ਹੈ, ਇਹਨੂੰ ਖੋਲੇ ਦੇ।
ਟੂਲ ਯਾਰ ਇਹਨੇ ਵੀ ਕਿੱਥੇ ਰੱਖਣਾ ਟਰੈਕਟਰ ਜਿਹੜੇ ਪਏ ਪਹਿਲਾਂ ਵਾਲੇ ਚ ਤਾਂ ਟੂਲ ਰੱਖਿਆ ਜਾਂਦਾ ਕੋਈ ਕਿ ਰੱਖਣਾ ਹੈ?
ਨਾ ਟੂਲ ਤਾਂ ਰੱਖਣਾ ਪੈਂਦਾ।
ਟੂਲ ਤਾਂ ਮੂਰੇ ਹੈਗਾ
ਬਸ ਉੱਥੇ ਲੋਟ ਆ।
ਉਹ ਚ ਸਮਾਨ ਉਹ ਚ ਪੈ ਜਾਣਾ ਟੂਲ, ਦੋ ਟੂਲ ਆ।
ਉਹਦੇ ਚ ਹੈ। ਇਹਨੂੰ ਹੋਰ ਪਾਸੇ ਲਾ ਦੂੰਗਾ ਕਿਧਰੇ ਸਾਈਡ ਸੂਡ।
ਉਰੇ ਲਾ ਦੇਣਾ।
ਆਹ ਸਾਈਡ ਲਾ ਦੂੰਗਾ ਕਿਧਰੇ ਇਹਨੂੰ।
ਫੋਟੋ
ਫੋਟੋ ਵਧੀਆ ਲੱਗੂਗੀ।
ਵਧੀਆ ਨਹੀਂ ਫੋਟੋ ਅੰਦਰ ਲਾਈਟਾਂ ਦਾ ਜਿਹੜੀ ਬਾਹਰ ਫੋਟੋ ਦਿਖੇ ਦੂਰ ਤੇ।
ਨਾ ਨਾ, ਵਧੀਆ।
ਪਿਛਲੀ ਵਾਰ ਫੋਟੋ ਜਿਹੜੀ ਲੱਗੀ ਹੋਈ ਸੀ ਉਹ ਲਾਈਟ ਬਾਹਰ ਦੀ ਫੋਟੋ ਦੇਖਦੀ ਨਹੀਂ ਹੈਗੀ ਤੀ।
ਉਹ ਯਾਰ ਜਗ੍ਹਾ
ਉਹ ਲਾਈਟ ਫੋਟੋ 'ਤੇ ਪੈਂਦੀ ਸੀ ਆ ਕੇ।
ਉਹ ਤਾਂ ਪਤਾ।
ਬੈਕ ਸਾਈਡ ਤੇ ਬੈਕ ਸਾਈਡ ਤੇ ਲਾਈਟ ਪੈਣੀ ਚਾਹੀਦੀ ਹੈ।
ਦੇਖਦੀ ਆ ਰਾਤ ਨੂੰ ਨਹੀਂ। ਇੱਕ ਫੋਟੋ ਹੋਣੀ ਤੇ ਫੋਟੋ ਹੀ ਬੜੀ ਲਾਈ ਬਾ, ਲੋਗੋ ਹੀ ਲਾਈ ਸਾਰਾ।
ਜਗ੍ਹਾ ਨਹੀਂ ਦੇਣਾ।
ਮੈਂ ਤੈਨੂੰ ਕਹਿੰਦਾ ਸਾਰੇ ਹੀ ਲੋਗੋ ਲਾਈ ਪਿੱਛੇ।
ਫੋਟੋ ਦੇ ਪਿੱਛੇ ਲਾਈਟ ਲੱਗਣ ਨੂੰ ਜਗ੍ਹਾ ਨਹੀਂ ਬਹੁਤ ਹੀ।
ਤੇ ਹੁਣ ਤਾਂ ਤੇਰਾ ਸਭ
ਇਹ ਕਹਿੰਦਾ ਪਿੱਛੇ, ਇਹ ਕਹਿੰਦਾ ਬੈਗ ਨੂੰ ਨਹੀਂ ਕੱਢਣਾ।
ਹੁਣ ਤਾਂ ਜ਼ੀਰੋ ਤੇ ਕੰਮ ਸ਼ੁਰੂ ਹੋ ਰਿਹਾ, ਹੁਣ ਤਾਂ ਸਭ ਕੁਝ ਹੈ।
ਹੁਣ ਜੇ ਹੁਣ
ਲੋਗੋ ਚਾਹੀਦਾ ਜਿਹੜਾ
3-4 ਇੰਚ ਜਗ੍ਹਾ ਚਾਹੀਦੀ।
3 ਇੰਚ ਜਗ੍ਹਾ ਚਾਹੀਦੀ
ਆਪਣੀ ਜਗ੍ਹਾ ਛੱਡ ਲਓ, ਕੋਈ ਗੱਲ ਨਹੀਂ, ਮਾੜਾ ਜਿਹਾ ਉਹ ਹਿਸਾਬ ਨਾਲ ਲਾਉਣਾ।
ਜੋ ਮਰਜ਼ੀ ਕਰੋ ਹੁਣ। ਪਹਿਲਾਂ ਤਾਂ ਬਕਸਾ ਚੱਲ ਹੋਰ ਤਾਂ ਹੁਣ ਤੁਹਾਡੇ ਦਾ ਕੰਮ ਹਰ
ਉਹ ਹਿਸਾਬ ਨਾਲ ਲਾਉਣਾ ਵੀ ਪਿੱਛੇ ਨੂੰ ਚੱਲ ਜਗ੍ਹਾ ਰੱਖ ਲਈ, ਪਰ ਗੰਨੇ ਵਾਲੀ ਟਰਾਲੀ ਨਾਲ ਲੱਗ ਜੂ।
ਆ ਵੀ ਆਪਸ਼ਨ ਨਾਲ ਆਪਣਾ।
ਉਹ ਯਾਰ
ਮੂਹਰੇ ਕੱਢ ਲੈਣਾ ਆਪਾਂ ਨੇ ਯਾਰ, ਜਦ ਲਾਉਣਾ।
ਮੂਹਰੇ ਨੂੰ ਕੱਢ ਦੇ ਮਾੜਾ ਜਿਹਾ ਹੋਰ, ਮੂਹਰੇ ਨੂੰ ਕੱਢ।
2 ਇੰਚ ਜਗ੍ਹਾ ਚਾਹੀਦੀ ਆ ਪਿੱਛੇ ਤਾਂ ਫੋਟੋ
ਗੰਨਾ ਦਾ ਬਾਈ ਪੂਰਾ ਲਾਉਣਾ।
ਹੁਣ ਤਾਂ ਇਹ ਤਾਂ ਵੀਰੇ ਤੈਨੂੰ ਵੀ ਪਤਾ, ਜਿਵੇਂ ਹੁਣ ਆਪਾਂ ਨੇ ਆ ਫੋਟੋ ਲਾਤੀ, ਜਿਹੜੀ ਇਹਦੀ ਪਿਛਲੀ ਜਗ੍ਹਾ ਜੇ ਇੰਨੀ ਕੁ ਜਗ੍ਹਾ ਹੋਊਗੀ, ਉਹ ਸਾਰੀ ਲਾਈਟ ਤਾਂ ਨਹੀਂ ਖਿੰਡਣੀ ਪਿੱਛੇ।
ਨਹੀਂ ਖੇਡੇ ਜੀ ਨਹੀਂ ਜਗ੍ਹਾ
ਜੇ ਜਗ੍ਹਾ ਵਿੱਚ ਜਗ੍ਹਾ ਹੋਊਗੀ ਤਾਂ ਖਿੰਡੂਗੀ।
ਉਹ ਤਾਂ ਹੀ ਖੇਡਣੀ ਉਹ ਤਾਂ।
ਉਦੀ ਉਦੀ ਲਾਉਣੀ ਆ। ਥੋੜੀ ਜਿਹੀ ਜਗ੍ਹਾ ਦਊਂਗੇ, 2 ਇੰਚ ਜਗ੍ਹਾ ਦਊਂਗੇ, ਸਾਰੀ ਲਾਈਟ ਘੁੰਮੂ।
ਦੇਖ ਲਈ ਆਪਣਾ ਜਿੱਦਾਂ ਮਰਜ਼ੀ, ਸਾਨੂੰ ਕੰਮ ਕਿੰਨੀ ਤਰੀਕ ਨੂੰ ਬੰਦਾ ਕਰਕੇ ਦੱਸ।
ਇਹ 2 ਤਰੀਕ।
ਇੱਕ ਕਿਹਾ ਤੈਨੂੰ ਪਹਿਲਾਂ।
ਚੱਲ ਇੱਕ ਦਿਨ ਹੋਰ ਦੇ ਦੇ, ਦੋ ਨੂੰ ਟਾਈਮ ਲੱਗਣਾ।
ਉਹ ਆ-
ਛਤਰੀ ਬਹੁਤ ਬੜੀ ਹੈ ਇਹਦੀ।
ਉਹ ਯਾਰ ਪਹਿਲਾਂ ਇੱਕ ਦਿਨ ਤਾਂ ਉਹਨੂੰ ਇਹ ਲਾਉਂਦੇ ਨੂੰ ਲੰਘ ਜੇ ਨਾ ਮੇਰਾ।
31 ਦਾ ਮਹੀਨਾ। ਉਹ ਬਾਈ 31 ਦਾ ਮਹੀਨਾ ਇੱਕ ਦਿਨ ਪਹਿਲੀ ਫਾਲਤੂ ਤੇਰੇ ਪਾਸ।
ਵਿੱਚ ਫਿਰ ਇਹਨੂੰ ਹੋਰ ਕੰਮ
ਕਹਿੰਦਾ ਇੱਕ ਦਿਨ ਪਹਿਲੀ ਵਾਰ ਤੇਰੇ ਕੋਲ।
ਹਾਂ ਫਿਰ ਠੀਕ ਆ, ਅੱਜ 28 ਜਾਣ 29 30 31, ਤਿੰਨ ਤਾਈ ਹੋ ਗਏ, ਫਿਰ ਇੱਕ ਦੋ ਹਫਤਾ ਲੈ ਗਏ।
ਹਫਤਾ ਕਿੱਥੇ ਲੈ ਗਿਆ?
ਗਿਣਤਾ ਹੱਥਾਂ ਪਾ ਕਿੰਨੇ ਅੱਜ ਤਰੀਕ ਅੱਜ 28, ਅੱਜ 28, 29, 30, 31, 1 2, ਕਿੰਨੇ ਦਿਨ ਹੋ ਗਏ?
ਹਫਤਾ ਕਿਵੇਂ ਹੋਣਾ?
6 ਦਿਨ।
ਫਿਰ ਕਿਆ ਹੋਗਾ? 6 ਦਿਨ, 6 ਦਿਨ ਕਿਆ ਹੁੰਦੇ?
ਐਤਵਾਰ ਆ ਜਾਂਦਾ।
ਉਹ ਪਹਿਲਾ ਦਿਨ ਨਹੀਂ ਗਿਣਨਾ ਜਿੱਦਣ ਤੇ ਕਢਾ ਕੇ ਗਏ ਟਰੈਕਟਰ।
ਅੱਜ ਦਾ
ਲੈ ਅੱਜ ਤਾਂ ਗਿਣੇ, ਅੱਜ ਤਾਂ ਗਿਣਨੀ ਗਿਣਨਾ।
ਅੱਜ ਤਾਂ ਲਾਈਟ ਹੀ ਨਹੀਂ ਆਈ ਕਹਿੰਦਾ।
ਹਾਂ, ਯਾਰ ਅੱਜ ਲਾਈਟ ਨਹੀਂ ਆਈ।
ਚੱਲ ਕੋਈ ਨਾ, ਤੂੰ ਦੇਖੀ ਕਰੀ।
ਇਹ ਜਿਹਨੂੰ ਮਰਜ਼ੀ ਪੁੱਛ ਲਈ, ਕਮੈਂਟਾਂ 'ਚ ਆਪ ਕਹਿਣਗੇ ਵੀ ਅੱਜ ਲਾਈਟ ਨਹੀਂ ਆਈ।
ਇੱਕ ਟਰੈਕਟਰ ਹੋਰ ਕਰਨਾ ਆਪਾਂ ਨੇ।
ਕਰਦਾ ਕਿ ਕੋਈ
3600 ਠੀਕ ਆ।
ਪਹਿਲਾਂ ਆਪਣਾ ਕਰਾ ਲਾ, ਹੋਰ ਨਾ ਫੜੀ ਜਾ ਹਲੇ।
ਨਾ, ਮੇਰਾ ਹੀ ਆਉਗੀ।
ਬਾਅਦ ਚ, ਪਹਿਲਾਂ ਇਹਨੂੰ ਪੂਰਾ ਕਰ।
ਇਹ ਕਰਕੇ।
ਜੇ ਇਹਦਾ ਕੰਮ ਵਧੀਆ ਹੋਊਗਾ ਤਾਂ ਕੰਮ ਦੇਣਾ ਤੈਨੂੰ ਅਗਲਾ, ਨਹੀਂ ਛੁੱਟੀ।
ਚਲੋ ਜੇ ਵਧੀਆ ਪਹਿਲਾਂ ਵਾਲਾ ਜਿਹੜਾ ਕੰਮ ਉਹ
ਉਹ ਡਰਾ ਬੇਕਾਰ ਕੰਮ ਤਾਂ ਤੇਰਾ।
ਬੇਕਾਰ ਕਰਕੇ ਤਾਂ ਬਾਈ ਲੋਨ ਆਇਆ ਦੁਬਾਰੇ, ਉਹ ਜਿਹਨੂੰ ਟਰੈਕਟਰ ਦਿੱਤਾ
ਹੈਂ? ਬਾਈ ਨੇ ਹੁਣੇ ਮੋੜਨ ਆ ਜਾਣਾ, ਬਾਈ ਮੋੜ ਜਾਣਾ ਡੈਕ।
ਅਸੀਂ ਵੀ ਤਾਂ ਹੀ ਆਏ ਜੇ ਬੇਕਾਰ ਦਾ ਦੁਬਾਰਾ ਟਰੈਕਟਰ ਲੈ ਕੇ ਨਵਾਂ।
ਜੇ ਬੇਕਾਰ ਤਾਂ ਤਾਂ ਹੀ ਦੁਬਾਰੇ ਆਏ ਤੇਰੇ ਕੋਲ। ਕਰ ਲਈ, ਦੇਖ ਲਈ।
ਤੈਨੂੰ ਛੱਡਿਆ ਕੱਲ੍ਹ ਨੂੰ ਕਰਾਂ।
ਕਿਆ ਕਰੀਏ ਯਾਰ। ਖੜਾ ਲੈ ਫਿਰ।
ਖੜਾ ਖੜਾ ਜੇ।
ਖੜਾ ਲਾ, ਜ਼ਿੰਮੇਵਾਰੀ ਤੇਰੀ ਹੈ।
ਨਹੀਂ, ਜ਼ਿੰਮੇਵਾਰੀ ਯਾਰ ਨਵੇਂ ਟਰੈਕਟਰ ਦੀ ਜ਼ਿੰਮੇਵਾਰੀ ਤੈਨੂੰ ਪਤਾ ਹੀ ਆ।
ਯਾਰ ਟੈਨਸ਼ਨ ਫਰੀ ਰਹੋ, ਟਰੈਕਟਰ ਦਾ ਕੋਈ ਬੇਫਿਕਰ ਰਹਿ।
ਯਾਰ ਨਵੇਂ ਟਰੈਕਟਰ ਦੀ ਤੈਨੂੰ ਪਤਾ ਹੀ ਆ ਜ਼ਿੰਮੇਵਾਰੀ। ਹੁਣ ਅਸੀਂ ਆਪਣੇ ਨਾਲੋਂ ਵੀ ਵੱਧ ਸੰਭਾਲ ਕੇ ਰੱਖੂਗੇ ਇਹਨੂੰ।
ਲਈ ਜੀ ਕਰਨ ਨੂੰ।
ਯਾਰ ਬੰਦਾ ਨਵਾਂ ਹਾਲੈਂਡ ਲੈ ਕੇ ਆਇਆ ਤਾਂ ਮੇਰੇ ਕੋਲ ਇੱਧਰ ਦਾ। ਬਸ ਕਰ।
ਹਾਂ ਹਾਂ, ਠੀਕ ਹੈ ਲੈ।
ਨਵਾਂ ਹਾਲੈਂਡ ਲੈ ਕੇ ਆਇਆ ਤਾਂ ਇੱਧਰ ਦਾ, ਉਹ ਘਰ ਵੀ ਨਹੀਂ ਤਾਂ ਲੈ ਕੇ ਗਿਆ, ਉਰੇ ਖੜਾ ਕੇ ਗਿਆ।
ਦੇਖ ਲੈ, ਚੱਲ ਲੈ ਲੈ ਤੂੰ ਟਰੈਕਟਰ ਦਾ, ਕੋਈ ਗੱਲ ਨਹੀਂ ਸੀ।
ਫੇਰ
ਕੱਲੂ ਆ ਜਾਊਗੇ, ਕੱਲੂ ਦੇ ਦੀ ਫਿਰ।
ਬਾਕੀ ਉਹ ਸਾਹਿਬਜੋਤ ਮੈਨੂੰ ਕਹਿੰਦਾ ਤਾ, ਕਹਿੰਦਾ ਬਹੁਤਾ, ਕਹਿੰਦਾ ਮੇਰੇ ਤੇ ਉੱਪਰ ਨੂੰ ਨਾ ਹੋਵੇਗਾ।
ਹਾਂ
ਕਿਆ ਕਹਿੰਦਾ ਹੈ?
ਦੇਖ ਉਈਓ ਨਾ ਕਹਿੰਦਾ ਮੇਰੇ ਤੇ ਉੱਪਰ ਨੂੰ ਨਾ ਕੰਮ ਹੋਵੇ ਕਹਿੰਦਾ।
ਲੈ
ਤੂੰ ਹੀ ਉਹਨਾਂ ਗਾਲਾਂ ਕਢਾ ਦੀ ਵੀਡੀਓ ਚ ਉਹਨੂੰ।
ਨਾ ਨਾ, ਜਾਓ, ਕੋਈ ਨਹੀਂ ਕਰਦਾ।
ਤੇ ਚੱਲੀਏ ਆਪਾਂ ਫਿਰ। ਕਰਦੀ ਬਾਈ, ਹੁਣ ਤੇਰੇ ਕੋਲ ਆਉਂਗੇ।
ਹਾਂਜੀ।
ਟਾਈਮ ਕੱਢ ਕੇ, ਠੀਕ ਆ? ਨਵੇੜ ਦੀ ਕੰਮ ਹੁਣ ਪਰ।
ਓਕੇ।
ਇੱਧਰ ਹੀ ਬਾਈ ਚੱਲਦਾ ਕੰਮ ਇਹਦਾ ਫਾਰਮ ਟਰੱਕ।
ਸਨੀ, ਚੱਲਿਆ ਫਿਰ ਮੈਂ, ਕੱਲ੍ਹ ਨੂੰ ਕਰਦੀ ਦਾ।
ਅੱਜ ਭਾਈ ਉਰੀ ਛੱਡ ਦੇਣਾ ਇਹ।
ਚਾਦਰ ਵਧੀਆ ਜੀ ਦਈ ਜਾ ਖੜੋ ਮੈਂ ਕਰਾਂ।
ਮੀਡੀਅਮ ਸਾਈਜ਼।
ਵਾਹ ਹੈ ਬਈ, ਕਹਿੰਦੇ ਠੰਡਾ ਪਾਣੀ ਚਾਹੀਦਾ, ਕਹਿੰਦੇ ਗਰਮ ਸਰਦ ਦੇਣਾ ਅਸੀਂ।
ਤੇ ਬਰਫ਼ ਨਹੀਂ ਦੀ ਪਾਉਣੀ।
ਇਹ ਤਾਂ ਨਾਰਮਲ ਪਾਣੀ ਪੀਨੇ ਬਾਈ।
ਕੱਲ੍ਹ ਨੂੰ ਫਿਰ ਅੱਧਾ ਡਲਾ ਪਾ ਕੇ ਲਿਆਉਂਗਾ ਨਾਰਮਲ।
ਹਾਂ, ਨਾਰਮਲ।
ਨਾ ਗਰਮ ਹੋਵੇ ਨਾ ਠੰਡਾ ਹੋਵੇ, ਠੀਕ ਨਹੀਂ? ਠੀਕ ਹੈ ਨਾ ਬਾਤ?
ਬਾਈ ਔਖਾ ਇਹ ਜਿਮਾ।
ਉਰੇ ਜ਼ਿਆਦਾ ਗੁੰਮ ਆ।
ਖੇਤੀ ਵੀ ਤੁਹਾਡੇ ਨਾਲ ਹੀ ਹੈ Punjab ਦੀ। ਹਾਂ, ਖੇਤੀ ਵੀ ਤੁਹਾਡੇ ਨਾਲ ਹੀ ਹੈ ਭਈਆ।
ਉਹ ਹਰੇਕ ਕੰਮ ਇੱਕ ਦੂਜੇ ਨਾਲ ਅਟੈਚ ਆ।
ਨਾਲ ਅਟੈਚ ਆ ਸਾਰਾ ਹੀ।
ਸਾਰਾ ਕੁਛ।
ਕਹੀਏ ਵੀ ਤੁਹਾਡੇ ਬਿਨਾਂ ਖੇਤੀ ਹੋ ਜੂਗੀ, ਨਹੀਂ।
ਨਾ, ਕਿਸੇ ਬਿਨਾਂ ਵੀ ਖੇਤੀ ਹੋਣੀ।
ਠੀਕ ਆ। ਜ਼ਿਮੀਂਦਾਰ ਵੀ ਕਿੰਨਾ ਕੁ, ਚੱਲ ਹੁਣ ਵਾਹ ਪਈ ਆ, ਕਰ ਲੂੰਗੇ, ਬਿਜਾਈ ਕਰ ਲੂੰਗੇ ਮਾੜੀ ਮੋਟੀ ਅਸੀਂ। ਭਰਾਈ ਕੌਣ ਕਰੂਗਾ ਆਹ? ਸਲਾਈ ਕੌਣ ਕਰੂਗਾ?
ਸਲਾਈ ਕੌਣ ਕਰੂਗਾ?
ਉਹ ਇਹ ਤਾਂ ਬਾਈ ਸਰਕਲ
ਕਿਸੇ ਨਾ ਕਿਸੇ ਪਰ ਨਿਰਭਰ ਹੈ ਜੇ ਆਪਾਂ ਕਹੀਏ।
ਸਰਕਲ ਬਣਿਆ ਵਾ।
ਗੰਨਾ ਤਕੜਾ ਹੈ ਬਹੁਤ।
ਠੀਕ ਆ, ਗੰਨਾ ਤਕੜਾ ਫੁੱਲ
ਪੂਰਾ। ਮਹਾ ਬੇਲ ਤਾਂ ਨਹੀਂ ਵਿੱਚ? ਕਹਿੰਦਾ ਉੱਥੇ ਬੇਲ ਹੈਗੀ ਆ ਉਹਦੇ ਮਾ।
ਜਦੇ ਕਹਿ ਦਿੰਦੇ ਆ, ਇਹਨਾਂ ਨੂੰ ਪਤਾ ਵੀ ਇਹ ਸਰਦਾਰ ਨੇ ਖਰਚ ਦੇਣਾ, ਜਦ ਕਹਿੰਦੇ ਸਰਦਾਰ ਖਰਚ ਲੱਗੇਗਾ, ਖਰਚ ਲੱਗੇਗਾ, ਗੰਨਾ ਤਕੜਾ ਹੈ, ਖਰਚ ਲੱਗੇਗਾ।
ਖਰਚ ਲੈਣਾ ਹੀ ਲੈਣਾ।
ਕੋਈ ਗੱਲ ਨਹੀਂ।
ਗੰਨਾ ਤਕੜਾ ਹੈ।
ਦੇਖੋ ਜੀ।
ਆ ਜਾ।
ਠੀਕ ਆ ਗੰਨਾ।
ਇਹਦੇ ਮੈਂ ਬੇਲ ਜੇ ਹੋਈ ਨਾ ਕੋਈ, ਉਸਕੋ ਪੱਟ ਦੇਣਾ। ਠੀਕ ਹੈ ਨਾ?
ਕੋਈ ਇੱਕ ਵੀ ਨਹੀਂ ਹੈਗਾ।
ਹੋਣੀ ਨਹੀਂ ਹੋਗਾ ਵੀ ਨਹੀਂ, ਜੇ ਹੋਇਆ ਨਾ, ਉਸਕੋ ਖਾ ਦੇਣਾ। ਸਾਈਡਾਂ ਹੀ ਆ ਮਾੜੀ ਮੋਟੀ।
ਆਹ ਸਾਈਡ ਸਪਰੇਅ ਮਾਰ ਦੂੰਗੇ।
ਸਪਰੇਅ ਵੱਜਣੀ ਆ ਹੁਣ ਇਹਨੂੰ ਹੱਥ ਫਿਰ।
ਗੰਨਾ ਮੱਲ ਗਿਆ ਪੂਰਾ ਬਾਈ ਐਨ।
ਹੁਣ ਜਿਹੜੀ ਵਿਚਲੇ ਵੱਟਾਂ ਨਾ, ਉੱਥੇ ਹੀ ਘੁੰਮੂ ਜਾਣਾ ਜਿਹੜਾ ਬੰਨੇ ਤੇ।
ਮੋਟਾ ਬਹੁਤ ਹੋ ਗਿਆ ਗੰਨਾ।
ਹਾਂ।
ਹਵਾ ਪੈਂਦੀ ਆ ਨਾ।
ਹੋਰ ਕਿਆ। ਅੱਜ ਮੰਡ ਵਾਲੀ ਸਪਰੇਅ ਵੀ ਰਹਿ ਗਈ ਅੱਜ ਫਿਰ ਤੇਰੀ।
ਆਹ ਦੇਖੋ ਬੇਲ ਕਿੰਨੀ ਹੋ ਰਹੀ।
ਆਹ ਬੇਲ ਬਹੁਤ ਹੁੰਦੀ ਆ ਉੱਥੇ, ਵਾਹ ਬੇਲ ਬਹੁਤ ਆ ਉੱਥੇ।
ਸਪਰੇਅ ਕਰ ਦਿੰਦੇ ਆ।
ਹੋਰ।
ਚੜ੍ਹ ਜਾਣੀ ਇਹ ਵਿੱਚ ਜਾ ਕੇ ਸਾਲੀ ਫੇਰ।
ਹਾਂ। ਇੱਥੇ ਕੱਖਾਂ ਵਾਲਾ ਨਹੀਂ ਆਉਂਦਾ ਕੋਈ, ਕੱਖ ਤਾਂ ਦੇਖ ਕੇ ਆ ਖੜਾ।
ਪਰ ਇੱਥੇ ਆਉਣਾ ਕੀ ਨਹੀਂ, ਇੱਧਰ ਸਪਰੇਅ ਮਾਰ ਜਾਂਦਾ। ਇੱਕ ਪੰਪ ਲੱਗਣਾ, ਸਾਰੀ ਫੂਸ ਬਣਾ ਦੇਣਾ ਉਹਦੇ।
ਆਓ ਫਿਰ, ਫਿਰ ਤਾਂ ਆਇਓ ਹੋਣਾ।
ਇੰਜਣ ਵਾਲਾ ਲਿਆਊਗੇ।
ਨਾ ਨਾ, ਆਪਣੇ ਸਾਈਡ ਲਾਗ ਲਾਗ ਮਾਰ ਦੇ ਬਸ।
ਲੈ, ਗੰਨਾ ਦੇਖ ਲੈ।
ਬਹੁਤ ਮੋਟਾ ਗੰਨਾ ਹੈ, ਲੰਬਾਈ ਬਹੁਤ ਹੈ।
ਲੰਬਾਈ ਤਾਂ ਹਲੇ ਵਧਣੀ ਕਾ, ਹਲੇ ਦੋ ਦੋ ਥੱਲੇ ਹੋਰ ਪਾ ਦੇਣੇ। ਪਾਣੀ ਲਾ।
ਕਾਲੀ ਧਰਤੀ ਪਈ ਹੋਊਗੀ।
ਹੈਂ?
ਕਾਲੀ ਪਈ ਧਰਤੀ।
ਤੇ ਮੈਂ ਕਸਰ ਨਹੀਂ ਨਾ ਛੱਡੀ ਕੋਈ ਜ਼ਿਆਦਾ। ਤਾਂ ਕਾਲੀ ਧਰਤੀ ਆ। ਦੇਖ ਤਾਂ ਕਿਹਾ ਜਿਹਾ ਗੰਨਾ ਪਿਆ। ਉਹ ਬੰਨ੍ਹਦੇ ਆਉਂਦੇ, ਪਤਾ ਵੀ ਨਹੀਂ ਲੱਗਦਾ ਬੰਨੇ ਹੋਏ ਦਾ।
ਹੋਰ।
ਹੈਂ?
ਹੋਰ ਕਿਆ?
ਦੇਖ ਲੈ ਕੇ ਗੰਨਾ।
ਮੈਨੂੰ ਉਦਣ ਆਏ ਤਾਂ ਵੀ ਮੈਂ ਜਿੱਦਣ ਹਨੇਰੀ ਆਈ ਆ, ਮੈਂ ਕਿਹਾ ਇੱਧਰ ਗਿਰ ਗਿਆ ਹੋਣਾ ਗੰਨਾ।
ਜ਼ਮੀਨ ਦਾ ਫਰਕ ਬਹੁਤ ਹੈ।
ਹੈਂ?
ਜ਼ਮੀਨ ਦਾ ਫਰਕ ਹੈਗਾ।
ਹੋਰ। ਪੂਰਾ ਤਕੜਾ ਗੰਨਾ। ਜਿੱਦਣ ਆਪਾਂ ਆਏ ਨਾ, ਉਦਣ ਤਾਂ 3 ਫੁੱਟ ਵੱਧ ਗਿਆ ਹੋਣਾ ਇਹ। ਹੈਂ?
ਖੜਤਾ ਵਿੱਚ ਦੇਖੀ ਕਿੰਨਾ ਕੁ।
ਨਾ, ਹੁਣ ਤਾਂ ਬਹੁਤ ਕੱਦ ਹੈ।
ਹੁਣ ਮੇਰੇ ਸਿਰ ਦੇ ਬਰਾਬਰ ਤਾਂ ਗੰਨਾ ਜਾ ਰਿਹਾ, ਮੇਰੇ ਸਿਰ ਦੇ ਬਰਾਬਰ ਗੰਨਾ ਜਾ ਰਿਹਾ ਪੂਰੀ। ਆਹ ਇੱਥੇ ਆਹ ਲਾ ਕੇ ਵੱਢੀ ਵੀ ਆ, ਉਹ ਪਰਾਂ ਬੰਨਿਆ ਪਿਆ। ਹਾਂ, ਉੱਧਰ ਆਹ ਬੰਨ ਕੇ ਕਹਿੰਦਾ, ਆਹ ਬੰਨ ਹੋਇਆ, ਆਹ ਇਹ ਰਹਿੰਦਾ ਇਹ।
ਸਵੇਰ ਦੇ ਲੱਗੇ ਹੋਏ ਤੇਰੇ ਉੱਧਰ।
ਦੇਖ ਤਾਂ। ਹੈਂ?
ਹਲੇ ਤਾਂ ਗੱਗੇ ਕੱਦ ਕੱਢਣਾ ਇਹਨੇ।
ਗੰਨਾ ਮੋਟਾ ਬਹੁਤ
ਹਲੇ ਤਾਂ ਯਾਰ ਸੌਣ ਹੈ। ਭਾਦੋ ਚ ਅੱਸੂ।
ਭਾਦੋ ਹੀ ਬਣੀ ਪਈ ਆ ਹੁਣ ਵੀ ਤਾਂ।
ਉਹ ਭਾਦੋ ਹੀ ਆ, ਹੁਣ ਕਿਆ ਇਹ? ਹਾਂ। ਭਾਦੋ ਦੇ ਉੱਪਰ ਹੋਇਆ, ਇਹ ਕੰਮ ਤਾਂ ਦੇਖੇ ਨਹੀਂ ਕਦੇ।
ਨਾ, ਹਲੇ ਤਾਂ ਸੌਣ ਚੱਲਦਾ, ਸੌਣ।
ਹੈਂ?
ਸੌਣ।
ਉਹ ਭਾਦੋ ਦੇ ਵੀ ਉੱਪਰ ਹੋਇਆ ਬਸ ਸਾਹਮਣੇ।
ਭਾਦੋ ਨਹੀਂ ਤੇ
ਇਹਨੂੰ ਕਿਆ ਪਤਾ ਸੌਣ ਭਾਦੋ ਦਾ ਆਪਣਾ, ਇਹਨੇ ਤਾਂ ਮੌਸਮ ਦੇਖਣਾ ਆਪਣਾ।
ਮੇਰੀ ਗੱਲ ਸੁਣ, ਇਹ ਦੇਖ ਭਾਦੋ ਚ ਹੁਣ ਸੌਣ ਚ ਭਾਦੋ ਵਾਲਾ ਕੰਮ ਹੋਇਆ ਵਾ, ਭਾਦੋ ਚ ਸੌਣ ਵਾਲਾ ਹੋਣਾ, ਭਾਦੋ ਵਾਲਾ ਚ ਸੌਣ ਮੀਂਹ ਪੈਣਾ।
ਅੱਗੇ ਕੱਖਾਂ ਦਾ ਗੇੜਾ ਨਹੀਂ ਵੱਜਿਆ ਕਿਸੇ ਦਾ ਇੱਧਰ ਨੂੰ, ਤੇ ਕੱਖ ਕੇ ਪੰਜ ਸੱਤ ਦਿਨ ਬਹੁਤ ਟੌਪ ਦੇ ਕੱਖ ਖੜੇ ਆ, ਮਜ਼ਾ ਆ ਜਾਣਾ।
ਕੱਖ ਬਹੁਤ ਆ, ਹੋਰ ਕਿਆ। ਨਾਲੇ ਸਫਾਈ ਹੋਊ।
ਨਾਲੇ ਸਫਾਈ ਹੋ ਜਾਣੀ। ਮੈਂ ਤਾਂ ਕਿਹਾ ਇੱਕ ਦੋ ਬੰਦੇ ਨੂੰ ਮੈਂ ਵੱਢ ਲਿਆ, ਪਰ ਬਹੁਤ ਕੰਮ ਦਾ ਕੱਖ ਖੜਾ ਉੱਥੇ।
ਗੰਨੇ 'ਚ ਕੱਖ ਨਹੀਂ ਹੈਗਾ, ਦੇਖ ਲੈ ਜਮਾਂ ਵੀ।
ਕੱਖ ਗੰਨੇ 'ਚ ਨਹੀਂ ਹੈਗਾ ਦਾਣਾ ਵੀ।
ਗੰਨਾ ਤਾਂ ਬੜਾ ਪੂਰਾ ਚੀਜ਼ ਹੈ। ਉਹ ਬੰਨਤਾ ਪਰਾਂ ਹੈ।
ਉਹ ਬੰਨ ਕੇ ਇਹਨੂੰ ਲੱਗ ਗਏ, ਇਹਦੇ ਬਾਅਦ ਉਹਨਾਂ ਲੰਬਾ ਵੱਢਣਾ ਇਹਨਾਂ ਨੇ।
ਆਹ ਬੰਨ ਦੂੰਗੇ ਕਹਿੰਦਾ।
ਬੰਨ ਯਾਰ ਭਾਈ, ਇਹ ਵੀ ਕਿਆ ਕਰਨਾ? ਕਹਿੰਦੇ ਇੱਕ ਫਾਟ ਮਸੀਂ ਲੱਗਦੀ, ਕਹਿੰਦੇ ਮਸੀਂ ਨਿਕਲਦੇ ਬਾਹਰ।
ਆਹੀ ਨਹੀਂ ਬੰਨ ਹੋਣਾ ਹੈਗਾ।
ਆਹ ਬੰਨ ਨਹੀਂ ਹੋਣਾ, ਸਾਰਾ ਮੁਸ਼ਕਲ ਹੈ। ਗਰਮੀ ਬਹੁਤ ਹੈ ਯਾਰ। ਕਹਿੰਦੇ ਬੰਨੇ ਨਹੀਂ ਹੁੰਦਾ, ਕਹਿੰਦੇ ਗਰਮੀ ਬਹੁਤ ਹੈ। ਹੁਣ ਆਪਾਂ ਨੂੰ ਬਾਹਰ ਆਦੀ ਗੰਨੇ ਮੈਂ ਕਿਆ ਹਾਲ ਹੋਣਾ?
ਬਾਖਾ ਨਹੀਂ ਹੁੰਦਾ ਉਰੇ ਤਾਂ।
ਉਹੀ ਗੱਲ ਹੈ ਯਾਰ।
ਉਰੇ ਬਾਈ ਚਾਰੇ ਪਾਸੇ ਬੰਦ ਆ ਨਾ ਹਵਾ, ਦਰਖਤ ਵੀ ਹਵਾ ਚੱਲੂਗੀ ਤਾਂ ਹਿੱਲੂਗਾ।
ਇਹਦੇ ਪਰ ਸਪਰੇਅ ਵੱਜ ਜਵੇ ਵਧੀਆ।
ਚੱਲ ਦੇਖ, ਮੈਂ ਕਿਹਾ ਇੱਕ ਦੋ ਬੰਦੇ ਨੂੰ ਮੈਂ ਵੱਢ ਲਓ, ਕਿਸੇ ਦੇ ਮੂੰਹ ਪੈ ਡੰਗਰ ਦੇ।
ਨਹੀਂ, ਸਪਰੇਅ ਮਾਰਦੀ।
ਨਾ, ਨਾ। ਇਹ ਨਾ ਮਾਰੀ, ਠੀਕ ਹੈ, ਫਿਰ ਵੱਢ ਲੈਂਦੇ।
ਵੱਢ ਲੈਣ ਕੋਈ ਡਰੋਪ ਮਾਰ ਦੇ।
ਕਿਸੇ ਨੂੰ ਪਤਾ ਨਹੀਂ ਲੱਗਿਆ ਹੋਣਾ, ਅੰਦਰ ਆ ਕੇ ਨਾ
ਖਾਸੀ। ਮਾਰ ਦਿਆ ਵੀ ਐਂ ਰੱਖ ਕੇ ਨਾ ਐਂ।
10-10 ਫੁੱਟ ਦਾ ਤਾਂ ਹੋ ਗਿਆ, 11-11 ਦਾ ਇਹ।
ਹੋ ਗਿਆ।
15 ਫੁੱਟ ਤੱਕ ਜਾਣਾ ਇਹਨੇ।
ਉਹ ਕਹਿੰਦਾ 4 ਦਿਨ ਹਟ ਕੇ ਵੱਢਣੂਗੇ ਹਲੇ, 5 ਦਿਨ।
ਹਾਂ, ਉਹ ਛੋਟਾ ਹੈ।
ਜਿਹੜਾ 85 ਹੈ।
ਮੈਂ ਕਿਹਾ
ਉਹ ਹਲੇ 85 ਦਾ ਕੱਦ ਘੱਟ ਹੁੰਦਾ। ਉਹ ਗੰਨਾ ਉਹ ਵੀ ਇਹਦੇ ਤਕੜਾ ਹੈ। ਉਹ ਜਾਣੀ ਉਹਦਾ ਫੁੱਟ ਮੇੜਾ ਜ਼ਿਆਦਾ ਉਹਦਾ।
ਅੱਛਾ।
ਕਹਿੰਦਾ ਇਹਨੂੰ ਬੰਨ ਕੇ ਨਾ ਇਹਨੂੰ 18 ਨੂੰ
ਨਾ, ਮੈਨੂੰ ਗੱਲ ਦੱਸ ਇੱਕ, ਕਹਿੰਦਾ ਚੈਨਲ ਬਣਾ ਲਿਆ ਹੈ?
95। ਹਾਂ, ਬਣਾ ਲਿਆ ਚੈਨਲ ਭਾਈ।
ਮੈਨੂੰ ਦੱਸਿਆ ਹੀ ਨਹੀਂ ਕਰਦਾ।
ਹਾਂ।
ਆਪੇ ਬਣਾ ਲਿਆ?
ਭਾਈ, ਹਾਂ ਹਾਂ, ਚੱਕ ਤੇ ਫੱਟੇ ਮਹਾ ਹੁਣ ਚੱਲਣ ਦੇ ਹੁਣ।
ਤੈਂ ਇਕੱਲੇ ਦਾ ਹੈ ਉਹ?
ਉਹ ਮੇਰੇ ਇਕੱਲੇ ਦਾ।
ਮੈਂ ਵੀ ਕਹਾਂ ਵੀਡੀਓ ਮੈਂ ਬਣਾਈ ਵੀ ਆ, ਚੈਨਲ ਹੋਰ ਪਈ ਵੀ।
ਮੈਂ ਚੱਕ ਤੇ ਫੱਟੇ ਹੁਣ ਚੈਨਲ ਦੇ।
ਆਏ ਪਾਤੀ ਹੈ।
ਮਾਂ ਲਾ ਠੀਕ ਆ, ਹੁਣ ਦੋ ਪਾਏ ਕਰੂੰਗੀਆਂ।
ਅੱਛਾ।
ਠੀਕ ਨੀ ਗੱਲ?
ਨਹੀਂ, ਆਪੇ ਪਾਤੀ ਵੀਡੀਓ ਤਾਂ।
ਹੋਰ ਕਿਆ?
ਵਾਹ, ਸਿੱਖ ਗਿਆ ਫਿਰ ਤਾਂ ਕੰਮ ਤੂੰ।
ਲੈ, ਕੱਢ ਤੇ ਮੈਂ ਕੜੈਲਾ।
ਚਲ ਪਾਇਆ ਕਰ ਫਿਰ, ਰੋਜ਼ ਹੀ ਪਾਇਆ ਕਰ।
ਹੋਰ ਕਿਆ, ਹੁਣ ਰੋਜ਼ ਛੱਡੇ ਕਰਨੀ।
ਬਣਾ ਤੇਰੀ ਮੈਂ ਦਊਂਗਾ, ਪਾ ਤੂੰ ਇਹ ਕਰ।
ਬਸ ਠੀਕ ਹੈ। ਰੋਜ਼ ਛੱਡੇ ਕਰਨੀ।
ਇੰਨਾ ਤੈਨੂੰ ਆ ਗਿਆ ਚਲਾਉਣਾ?
ਹੈਂ?
ਇੰਨਾ ਚਲਾਉਣਾ ਤਾਂ ਤੈਨੂੰ ਆ ਗਿਆ?
ਹਾਂ, ਹਾਂ।
ਬਸ ਠੀਕ ਹੈ ਫਿਰ, ਵਧੀਆ।
ਹੋਰ ਕਿਆ?
ਪਾ ਭਾਈ ਵੀਡੀਓ ਤੂੰ ਵੀ ਆਪਣੀ।
ਕੰਮ ਹੁਣ। ਮੈਂ ਕਿਹਾ ਇੱਕ ਵੀਡੀਓ ਪਾਇਆ ਕਰਨੀ ਐਨ ਬੈਠ ਕੇ ਐਨ ਆਰਾਮ ਨਾਲ, ਇੱਕ ਪਾਇਆ ਨਹੀਂ ਖੇਲ ਫੇਰੇ ਤੋਰੇ ਵਾਲੀ।
ਜਿਹੜਾ ਮੇਨ ਚੈਨਲ ਆ, ਉਹ ਫੇਰ ਤੋਰਾ ਹੈ। ਹਾਂ। ਵੀ ਸਾਰੀ ਫਸਲ ਦਿਖਾਉਣੀ ਆ।
ਹਾਂ, ਜਿਹੜੀ ਮੇਰੀ ਗੱਲਾਂ ਬਾਤਾਂ ਵਾਲੀ ਉਹ ਬੈਠ ਕੇ।
ਗੱਲਾਂ ਬਾਤਾਂ ਦਾ ਕੜਾਹ ਬਣਾਉਣਾ।
ਧੋਕ ਛੱਡਣੀ ਆ, ਮਨੋਰੰਜਨ ਵਾਲੀ ਗੱਲ।
ਪੌਡਕਾਸਟ ਕਹੋ ਤੂੰ ਕਰਨਾ। ਠੀਕ ਆ ਵਾ।
ਹੈ ਕਿ ਨਹੀਂ?
ਗੱਲਾਂ ਦਾ ਕੜਾਹ ਬਣਾਉਣਾ ਉੱਥੇ ਬਹਿ ਕੇ ਤੂੰ।
ਗੱਲਾਂ ਦਾ ਕੜਾਹ ਬਣਾਉਣਾ ਫਿਰ। ਫਿਰ ਤੜਕਾ ਲਾਉਣਾ ਉੱਥੇ।
Malkeet Bai 2.0 ਹੈ।
ਹਾਂ।
Malkeet Bai ਰਿਪੋਰਟਿੰਗ।
ਹਾਂ ਵਾ, ਹੁਣੀ ਸਪੋਰਟ ਕਰ ਦਿਓ ਬਾਈ, ਮਾਰ ਦਿਓ ਅੰਗੂਠਾ ਬਾਈ, ਕਰ ਦਿਓ ਫਟਾਫਟ 2000, 3000 ਫਟਾਫਟ ਕਰ ਦਿਓ।
Malkeet Bai ਦਾ ਚੈਨਲ ਆ ਬਾਈ, ਇੱਕ ਇਕੱਲੇ ਦਾ ਇਹਦਾ।
ਖਿੱਚ ਦਿਓ ਕੰਮ ਨੂੰ ਮਾੜਾ ਜਿਹਾ।
ਇਹ 'ਚ ਹਰਸ਼ ਵੀ ਆਉਂਦਾ, ਉਹ 'ਚ ਹਰਸ਼ ਵੀ ਨਹੀਂ ਆਉਂਦਾ ਹੈਗਾ।
ਅੱਜ ਵੀ ਲਿਆਉਣਾ, ਅਸੀਂ ਸਾਲਾ ਕਹਿੰਦੇ ਆਊ ਜਾਂ ਬਾਹਰ ਦੇ ਆਇਆ ਜਾਂਦਾ ਹੈ। ਉਹਦੀਆਂ ਗੱਲਾਂ ਬਾਤਾਂ 'ਚ ਮੈਂ ਨਹੀਂ ਆਉਂਦਾ, ਲਿਆਉਂਗੇ ਅਸੀਂ ਇਹਨੂੰ।
Malkeet Bai ਰਿਪੋਰਟਿੰਗ, Malkeet Bai ਰਿਪੋਰਟਿੰਗ।
ਉਹ ਆ ਜਾ ਬਾਹਰ, ਆ ਜਾ ਤੂੰ। ਦੋਵੇਂ ਫਾਂਟਾ ਬੰਨੀ ਆ, ਉਹ ਕਹਿੰਦੇ ਬਾਈ ਗਰਮੀ ਬਹੁਤ ਹੈ।
ਗਰਮੀ ਬਹੁਤ ਹੈ।
ਹਾਂ, ਮਹਾ ਬਾਈ ਚੈਨਲ ਬਣਾਤਾ ਇੱਕ ਹੋਰ।
ਅੱਛਾ, ਜਿਹੜਾ ਪਹਿਲਾ ਚੈਨਲ ਤਾਂ ਪਹਿਲਾਂ Malkeet Bai, ਉਹ ਇਹਦਾ ਚੈਨਲ ਹੈ।
ਹਾਂ, ਉਹ ਇਹਦਾ ਫੋਟੋ ਮੇਰੀ ਲੱਗੀ ਵੀ ਹੈ।
ਹਾਂ, ਹੁਣ ਇਹ ਤੇਰਾ
ਫੋਟੋ ਮੇਰੀ ਲੱਗੀ ਵੀ, ਚੈਨਲ ਵੀ ਮੇਰਾ।
ਪੱਕਾ ਚੈਨਲ ਹੋ ਗਿਆ ਤੇਰਾ ਹੁਣ। ਚੱਲ ਭਾਈ ਠੀਕ ਹੈ, ਬਣਾਈ ਜਾਓ ਭਾਈ, ਹੋਰ ਬਣਾ ਲਓ।
ਹੋਰ ਕਿਆ।
ਐਂਟੀ ਕੰਮ ਕਰਤਾ ਮੇਰੇ ਨਾਲ ਤੇ।
ਨਾ, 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 ਕੰਮ ਖਿੱਚ ਕੇ ਰੱਖੂੰਗਾ ਮੈਂ।
ਐਂਟੀ ਹੋ ਗਿਆ ਮੇਰੇ ਨਾਲ ਤੇ ਬਾਪੂ ਬਾਈ।
ਐਂਟੀ ਉਂਟੀ ਕੋਈ ਨਹੀਂ ਹੈਗਾ, ਤੂੰ ਮੇਰੇ ਬਗੈਰ ਨਹੀਂ ਪਾ ਸਕਦਾ, ਮੈਂ ਤੇਰੇ ਬਗੈਰ ਨਹੀਂ ਪਾ ਸਕਦਾ। ਠੀਕ ਨਹੀਂ? ਹਾਂ। ਉਹਦਾ ਹਾਸੀ ਤਮਾਸੀ ਹੈ, ਚੱਲਦੀ ਰਹਿੰਦੀ।
ਉਰੇ ਗਰਮੀ ਥੋੜੀ ਜਿਹੀ ਜ਼ਿਆਦਾ ਯਾਰ, ਆਪਣੇ ਉੱਧਰ ਨਾਲ ਤੇ।
ਕਿੱਥੇ ਆਹ?
ਉਰੇ ਹੁਮਸ ਜ਼ਿਆਦਾ, ਹਵਾ ਨਹੀਂ ਪੈਂਦੀ ਕਿਸੇ ਪਾਸੇ ਤੇ ਬੂਟੇ।
ਆ ਭਾਈ ਨਾਲੇ ਉਹ ਪਾ ਦੂੰਗਾ ਮੈਂ ਥੱਲੇ।
ਲਿੰਕ।
ਲਿੰਕ ਥੱਲੇ ਪਾ ਦੂੰਗਾ।
ਲਿੰਕ ਪਾ ਦਿਓ ਯਾਰ ਥੱਲੇ।
ਜਿਹੜਾ ਭਾਈ ਚਾਹੁੰਦਾ ਕੋਈ ਬਾਈ, ਕਿਸੇ ਨੂੰ ਫੋਰਸ ਨਹੀਂ ਹੈਗਾ ਕਿਤੇ ਕਹੋ ਵੀ ਇਹਦਾ ਕੰਮ ਇਹ ਆ।
ਹਾਂ।
ਵੀ ਜੇ ਦੇਖਣਾ ਤਾਂ ਚਾਹੁੰਦੇ ਤੁਸੀਂ ਉਹ ਦੇਖ ਲਓ।
ਦੇਖ ਲਿਓ ਬਸ ਉਹਨੂੰ।
ਹਨਾ?
ਹਾਂ।
ਥੱਲੇ ਪਾ ਦੂੰਗਾ ਲਿੰਕ ਮੈਂ। ਬਾਊ ਜੀ ਐਂ ਵੀ ਗੱਲਾਂ ਦਾ ਕਢਾਏ Malkeet Bai ਦਾ।
ਕਢਾ ਹੋਊਗਾ ਉਹਦੇ ਬਾਅਦ।
Malkeet Bai ਦਾ ਗੱਲਾਂ ਦਾ ਕੜਾਹ ਪਾਉਣਾ ਬਸ ਬਹਿ ਕੇ।
ਹਾਂ।
ਕੁਝ ਗੱਲਾਂ ਹਾਸੀ ਖੇਡੀਆਂ, ਕੁਝ ਵਿਚਾਰ ਵੀ ਹੋਊਗਾ।
ਹੁਣ ਦੇਖ ਲੈ, ਹੁਣ ਆਏ ਆ ਵੀ ਮਿਹਨਤ ਕਰੀ ਹੋਈ ਦਿਖਦੀ ਹੈ।
ਨਾ, ਗੰਨਾ ਬਹੁਤ ਤਕੜਾ।
ਹੈਂ?
ਹਲੇ ਤੈਨੂੰ ਮੈਂ ਆਪਣਾ ਗੰਨਾ ਦਿਖਾਉਂਦਾ ਨਹੀਂ ਹੈਗਾ, ਦੇਖੀ।
ਛੱਡੀ ਗਡਾਈਆਂ ਤੇ ਲੈ ਕੇ।
ਆਹ ਕੁਝ ਵੀ ਨਹੀਂ ਗੰਨਾ ਸੀ ਵੀਰ, ਤੇਰੇ ਵਾਲਾ ਗੰਨਾ ਕੁਝ ਵੀ ਨਹੀਂ ਆ। ਗੰਨਾ ਮੇਰਾ ਦੇਖੀ ਜਾ ਕੇ।
ਓਏ, ਇਹਦਾ ਝਾੜ ਦੱਸੂ ਫਿਰ।
ਲੈ, ਝਾੜ ਦਾ ਪਾ ਕਰੂਗਾ ਚ ਇਹਨਾਂ ਦੇ ਪਪੂਲਰਾਂ ਚ ਝਾੜ ਦੇਖੀ ਤੂੰ।
ਇਹ ਤਾਂ ਟਰਾਲੀਆਂ ਨੇ ਦੱਸਣਾ।
ਉਹ ਤੂੰ ਦੇਖੀ ਝਾੜ, ਹਾਏ ਗੰਨਾ।
ਧਾਨਾਂ ਨੂੰ ਇਹਨਾਂ ਨੂੰ ਹਵਾ ਲਵਾ ਦੋ ਮਾੜੀ ਜਿਹੀ ਯਾਰ।
ਕਿੱਥੇ? ਹਵਾ ਲਵਾਈ ਤਾਂ ਹੋਈ ਹੁਣ।
ਨਹੀਂ, ਪਾਣੀ ਖੜਾ ਹੈ।
ਲੈ, ਹਵਾ ਤਾਂ ਲੱਗੀ ਹੋਈ ਹੈ।
ਹਵਾ ਲਵਾ ਕੇ ਲਾਇਆ।
ਹਵਾ ਲਵਾ ਕੇ ਹੀ ਲਾਇਆ ਪਾਣੀ। ਹਾਂ।
ਇਹ ਤਾਂ ਉਹਨੇ ਦੱਸਣਾ ਫਿਰ।
ਮੈਂ ਕਹਿੰਦਾ ਮੰਡ
ਉਹ ਤੇਰਾ ਦੇਖ, ਮੇਰੀ ਸੁਣ ਗੱਲ, ਚੱਲ ਐਂ ਕਰ, ਯਾਦ ਰੱਖੀ ਗੱਲ ਮੇਰੀ, ਤੇਰਾ ਹੈਗਾ ਰੜੇ ਚ, ਮੇਰਾ ਹੈਗਾ ਛਿਟੀਆਂ ਚ।
ਉਹ ਭਾਈ ਆਲੂ ਵਾਲਾ।
ਦੇਖੀ ਨਾਲੇ।
ਉਹ ਫਰਕ ਹੈ ਆਲੂ ਵਾਲੇ ਦਾ।
ਆਲੂ ਵਾਲੇ ਪੈਸੇ ਵਿੱਚ ਤੇ ਪੂਰੇ ਕਰਨੇ ਮੈਂ ਸਾਰੇ। ਜਿਹੜਾ 50,000 ਰੁਪਇਆ ਘਟਿਆ ਵਾ ਆਲੂਆਂ ਦਾ, ਉਹ ਚ ਪੂਰਾ ਕਰਨਾ ਉਹ।
ਉੱਥੇ ਹੀ ਪੂਰਾ ਹੋਣਾ ਉਹ, ਮਹਾਰਾਜ ਨੇ ਕਰਨਾ।
ਇੱਕ ਪਰਚੀ ਫਾਲਤੂ ਕਰਨੀ ਤੈਨੂੰ।
ਮੈਂ ਕਿਆ ਕਹਿੰਦਾ ਤੈਨੂੰ, ਮੈਂ ਤਾਂ ਕਹਿੰਦਾ ਵੀ ਤੇਰਾ ਵਧੀਆ, ਤੇਰਾ ਘਾਟਾ ਬਹੁਤ ਪਿਆ ਆਲੂ ਦਾ।
ਇੱਕ ਪਰਚੀ ਐਕਸਟਰਾ ਕਰਨੀ ਤੇਰੇ ਭਾਈ।
ਹੋ ਜਾਵੇ, ਵਧੀਆ ਗੱਲ ਹੈ ਨਾ। ਉਹ ਤਾਂ ਤੇਰਾ ਆਲੂ ਵਾਲਾ ਗੰਨਾ ਜ਼ਿਆਦਾ ਨਿਕਲੂਗਾ।
ਉਹ ਮਹਾਰਾਜ ਨੂੰ ਪਤਾ ਵੀ ਘਾਟਾ ਬਹੁਤ ਪਿਆ ਉਹਦੇ ਮਾਂ।
ਬਹੁਤ ਘਾਟਾ ਪਿਆ, ਬਹੁਤ ਘਾਟਾ।
ਬਹੁਤ ਘਾਟਾ ਪਿਆ।
ਚੱਲ ਤੈਨੂੰ ਜੀਰੀ ਦਿਖਾਵਾਂ ਫਿਰ ਆਪਣੀ।
ਜੀਰੀ ਦੇਖ, ਦੇਖ ਤੇ ਤੇਰੀ ਦੇਖੀ।
ਇਹਦੇ ਵਾਲੀ ਜੀਰੀ ਯਾਰ, ਪੱਤਾ ਪੀਲਾ ਨਹੀਂ ਹੈਗਾ ਇੱਥੋਂ ਤੱਕ।
ਲੈ ਦੇਖ ਤਾਂ ਚਾਚੇ।
ਠੀਕ ਹੈ ਯਾਰ, ਅਖੀਰ ਸਭ ਤੇ ਮਾੜਾ ਤਾਂ ਇਹ।
ਹਾਂ।
ਹੈਨਾ?
ਹਾਂ, ਰੇਤੇ ਵਾਲਾ।
ਰੇਤਾ ਇਹਦੇ ਮਾਂ।
ਵਧੀਆ ਜੀਰੀ ਖੜੀ ਹੈ।
ਇਹ ਟੌਪ ਦੀ ਹੈ, ਇਹਨੇ ਸੁਕਾ ਕੇ ਪਾਣੀ ਲਾਇਆ ਬਾਈ। ਪਰ ਇਹ ਤਾਂ ਸੋਕੇ ਨਾਲ ਹੀ ਉਹਦੀ ਖਾਈ ਜਾਂਦੀ ਹੈ।
ਸੁੰਡੀ।
ਸੁੰਡੀ ਸੰਡੀ ਨਹੀਂ ਹੈਗੀ ਹੁਣ।
ਪੱਤਾ ਜਿਹਾ ਖੁੱਲ੍ਹ ਗਿਆ ਨਾ।
ਖੁੱਲ੍ਹ ਗਿਆ ਪੱਤਾ। ਪੱਤਾ ਤਾਂ ਖੋਲ੍ਹ ਦੇਣਾ, ਮਹਾਰਾਜ ਨੇ ਕਿਰਪਾ ਕਰਦਾ। ਆਹ ਦੇਖ ਹੁਣ ਆਹ ਬੱਦਲ ਕਿਹਾ ਚੜ੍ਹਿਆ, ਦੇਖ। ਆਹ ਕਰਾਲੀ ਕਿੰਨੀ ਨੂੰ। ਉੱਧਰ ਇਹਨੇ ਫੇਰ ਪੈਣਾ ਹੁਣ।
ਸਾਡੇ ਨੂੰ ਆਉਂਦਾ ਹੀ ਨਹੀਂ।
ਚੰਡੀਗੜ੍ਹ ਕਿ ਨਹੀਂ ਪਊਗਾ ਇਹ ਹੁਣ ਪੱਕਾ। ਉਹ ਆ ਜਾਣਾ, ਲੰਬਰ ਲੱਗ ਜਾਣਾ, ਲੈਂਟਰ ਲੱਗ ਗਿਆ ਅੱਜ। ਠੀਕ ਹੈ, ਮਾਸੜ ਦੀ ਚਰੀ ਗਿੱਠ ਦੇ ਉੱਪਰ ਹੋ ਗਈ। ਹੁਣ ਪੈ ਜਾਣਾ ਇਹਨੇ। ਹੁਣ ਪੈ ਜਾਣਾ।
ਹੁਣ ਪੈ ਜਾਣਾ।
ਹੁਣ ਪੈ ਜਾਣਾ।
ਅਰਦਾਸ ਹੁਣ ਖੋਲ੍ਹਣੀ ਮਾਸੜ ਦੀ ਕਰੀ।
ਇਹਨਾਂ ਦੋਹਾਂ ਨੂੰ ਬੰਨ੍ਹਣਾ ਪੈਣਾ ਅੱਗੇ।
ਇਹਨਾਂ ਨੂੰ।
ਯਾਰ ਆਹ ਜੀ ਜਿਵੇਂ ਬੂਝੇ ਲੱਗਦੇ ਨਹੀਂ ਮੈਨੂੰ।
ਇਹ ਵੀ ਦੇਖ ਰਹੀ ਆ ਬਾਈ, ਉਹ ਤਾਂ
ਐ ਮਾ ਦੇਖ, ਮਾ ਨਹੀਂ ਹੈਗੇ, ਮੈਂ ਕਹਿੰਦਾ ਯਾਰ। ਉਹ 110 ਮਾ ਨਹੀਂ ਹੈਗੇ।
ਤੇਰੇ ਘੱਟ ਹੈ। ਆਪਣੇ ਨਹੀਂ ਹੈਗੇ।
ਜੀਰੀ ਦੇ ਰੰਗ ਦਾ ਬੇਸ਼ੱਕ ਫਰਕ ਹੈਗਾ।
ਆਪਣੇ 468 ਚ ਬਹੁਤ ਘੱਟ ਹੈ। ਕਿਤੇ ਆ ਕੋਈ?
ਦੇਖ ਚਾਚਾ ਯਾਰ, ਦੇਖੀ।
ਇਹ ਚ ਦੇਖ, ਇੱਧਰ ਨਿਗਾਹ ਮਾਰ ਜੀਰੀ।
ਹੈ ਨਹੀਂ।
ਆ ਜੀਰੀ ਨੂੰ ਮਾਰ ਨਿਗਾਹ। ਇਹਦੇ ਚ ਦਿਖਦੀਆਂ ਫੰਡ।
ਦੂਰ ਤੇ ਪਤਾ ਲੱਗਦਾ ਵੀ ਹਾਂ ਦਬਿਆ ਹੋਇਆ।
ਦਬੇ ਹੋਏ ਬੂਝੇ ਉਰੇ।
ਆ ਇੱਕ ਸਾਰ ਖੜੀ ਆ ਸਾਰੀ।
ਸਲੀਪਰ ਦੇ ਇੱਕ ਸਾਰ ਹੈ। ਇਹਦੇ ਬਾਪੂ ਨੇ ਬਾਈ ਪਾਤੀ ਜ਼ਹਿਰ, ਇਹਦੇ ਚ ਕੋਈ ਹੋਰ।
ਜ਼ਹਿਰ ਦੱਸਦਾ, ਜ਼ਹਿਰ ਦੱਸ। ਆਪ ਦਵਾਈ ਪਾਈ ਆ, ਅਸੀਂ ਜ਼ਹਿਰ ਪਾਤੀ। ਹੈਂ? ਆਪਣਾ ਕੁੱਤਾ ਕੁੱਤਾ।
ਸਾਡਾ ਕੁੱਤਾ ਟੋਮੀ।
ਸਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੋਮੀ।
ਹਾਂ।
ਸਾਡੀਆਂ ਜ਼ਹਿਰਾਂ, ਤੁਹਾਡੇ ਯੂਰੀਏ।
ਨਾ ਜੀਰੀ ਠੀਕ ਆ।
ਠੀਕ ਆ ਜੀ।
ਨੀਵਾਂ ਬੂਝਾ ਨਹੀਂ ਹੈਗਾ।
ਜੀਰੀ ਟੌਪ ਦੀ ਆ,
ਖਰਚਾ ਵੀ ਬਹੁਤ ਕਰਿਆ ਬਾਬਾ ਜੀ। ਇਹ ਕਿ ਜ਼ਿਮੀਂਦਾਰ ਦੀ ਫਸਲ ਪਰੇ ਆਸ ਹੁੰਦੀ ਆ ਕੋਈ ਵੀ ਜ਼ਿਮੀਂਦਾਰ ਹੈ।
ਮਿਹਨਤ ਨੂੰ ਫਲ ਲੱਗਦਾ ਹਰੇਕ ਮਹਾਰਾਜ। ਫਸਲ ਪਰੇ ਛਾਲਾਂ ਵੱਜਦੀਆਂ।
ਜੇ 10 ਕਿੱਲੇ ਵਾਲਾ, ਜੇ 50 ਕਿੱਲੇ ਵਾਲਾ ਹੈ।
ਫਸਲ ਪਰੇ ਛਾਲਾਂ ਵੱਜਦੀਆਂ।
ਫਸਲ ਪਰੇ ਆ ਹਰੇਕ ਨਿਰਭਰ।
ਨਹੀਂ, ਸੁੰਡੀ ਸੰਡੀ ਨਹੀਂ ਹੈਗੀ।
ਹੁਣ ਗੰਨੇ ਪਰ ਦੇਖ ਲੈ, ਖਰਚਾ ਸਾਰਾ ਹੋ ਰਿਹਾ ਏ।
ਹਾਂ।
ਠੀਕ ਆ, ਬਾਅਦ ਮਾ ਜਾ ਕੇ ਪੇਮੈਂਟ ਆਉਣੀ ਆ।
ਨਹੀਂ, ਹੁਣ ਤਾਂ ਯਾਰ ਪਈ ਐ ਸੁਦਾ।
ਉਹ ਗੱਲ ਨਹੀਂ ਕਰਦਾ ਮੈਂ, ਉਹ ਕਹਿੰਦਾ ਵੀ ਸਾਰਾ ਖਰਚਾ ਪਹਿਲਾਂ ਜ਼ਿਮੀਂਦਾਰ ਨੇ ਪੱਲੇ ਤੇ ਕਰਨਾ।
ਦੀ ਫਸਲ ਹੈ ਇਹ।
ਬਈ ਪ੍ਰੋਡਕਟ, ਕੋਈ ਪ੍ਰੋਡਕਟ ਆ, ਤਿਆਰ ਹੋਣ ਦੇ ਬਾਅਦ ਵੇਚੇ ਦਾ ਹੀ ਆਉਣਾ।
ਇਨਕਮ ਤਾਂ ਕੋਈ ਨਹੀਂ ਹਲੇ, ਬਾਅਦ ਮਾ ਇਕੱਠੇ ਪੈਸੇ ਆਉਣੇ। ਹੁਣ ਗੰਨੇ ਦੀ ਭੁਨਾਈ ਤਾਂ ਜਾਣੀ ਆ
ਹੈ ਕਿ ਨਹੀਂ?
ਆਹੋ, ਕੋਈ ਵੀ ਚੀਜ਼ ਆ, ਹੁਣ ਇਹ ਕਿਹੜੇ ਆ, ਸਰਕਾਰੀ ਨੌਕਰੀ ਆ ਜਾਂ ਕੋਈ ਵੀ ਨੌਕਰੀ ਲਾ ਲਾ ਵੀ ਤੂੰ ਵੀ ਤੈਨੂੰ ਮਹੀਨੇ ਪੈਸੇ ਆ ਜਾਣੇ।
ਹੋਰ।
ਇਹ ਤਾਂ ਇੱਕ ਤਰ੍ਹਾਂ ਦਾ ਬਿਜ਼ਨਸ ਆ, ਪ੍ਰੋਡਕਟ ਤਿਆਰ ਕਰਨਾ ਤਾਂ ਪ੍ਰੋਡਕਟ ਵਿਕੇ ਤਾਂ ਤੈਨੂੰ ਪੈਸੇ ਆਉਣੇ ਆ।
ਲੈ ਵੀ ਮਹਾਰਾਜ ਸੱਚੇ
ਸ਼ੁਕਰ ਕਰ ਤੂੰ, ਹੁਣ ਵਿਕੇ ਤੇ ਪੈਸੇ ਆ ਜਾਂਦੇ, ਪਹਿਲਾਂ ਤਾਂ ਪ੍ਰੋਡਕਟ ਤੇ ਪਤਾ ਨੀ ਲੋਕਾਂ ਕੋਲ ਪਹੁੰਚਦੇ ਬਾਅਦ ਚ ਪੈਸੇ ਆਇਆ ਕਰਦੇ ਉਹਦੇ।
ਉਹ ਤਾਂ ਹੈ।
ਲੋਕ ਚੀਨੀ ਖਾ ਕੇ ਮਕਾਨ ਦੇ ਤਾਂ ਪੈਸੇ
ਹਲੇ ਵੀ ਰਹਿੰਦੇ ਥੋੜੇ ਜਿਹੇ।
3-3 ਸਾਲ ਬਾਅਦ ਆਏ ਆ।
ਫੇਰ?
3-3 ਸਾਲ ਬਾਅਦ ਪੈਸਾ।
ਹੋ ਜਾਣਾ ਗਾਹਾਂ ਨੂੰ, 3 ਸਾਲ ਬਾਅਦ ਹੀ ਆਉਣਾ ਆ।
ਹੈਂ?
ਐਤਕੀ 3 ਸਾਲ ਬਾਅਦ ਹੀ ਆਉਣੇ, ਦੇਖ ਲਿਓ।
ਨਹੀਂ, ਨਹੀਂ।
ਦੱਸਤਾ ਤੁਹਾਨੂੰ ਮੈਂ।
ਆ ਢੇਊ ਤਾਂ ਹੋਇਆ ਖਾਲੀ ਭਾਈ।
ਅੱਗੇ ਬੱਦਲ ਹੋ ਗਿਆ ਗੂੜ੍ਹਾ।
ਕਿਤੇ ਧੁੱਪਾਂ ਦੇ ਕਹੀ ਪੈਂਦੀ ਬੂੜਾ
ਬੱਦਲ। ਬੇਸ਼ੱਕ ਆ ਬੱਦਲ ਚੜ੍ਹਿਆ ਆ ਜਾ।
ਹਾਂ।
ਢੇਊ ਲੱਗੇ ਪਏ ਤੇ।
ਢੇਊ ਬਹੁਤ।
ਢੇਊ ਬਹੁਤ ਸਵਾਦ ਬਹੁਤ ਤੇ ਖਾਣ ਨੂੰ। ਮੈਂ ਕਹਿੰਦਾ ਅੰਬੀ ਵੀ ਕਾਹਦੀ ਸਵਾਦ ਤੀ, ਢੇਊ ਸਵਾਦ ਤਾਂ ਹੁਣ ਖਤਮ ਹੋ ਗਿਆ ਹੁਣ ਤਾਂ।
ਉਹ ਤਾਂ ਖਾ ਝੜ ਲਏ ਇਹ।
ਝੜ ਲਏ। ਉਹ ਯਾਰ ਕਿਤੇ ਇਹਦਾ ਸੱਪ ਪਤਾ ਕਿਆ ਏ, ਹੇਠਾਂ ਗਿਰਦਾ ਇਹ ਗੂੰ ਹੋ ਜਾਂਦਾ ਜਦੇ।
ਫੁੱਟਦਾ ਪੱਕਾ ਹੋ ਗਿਆ।
ਹਾਂ, ਉਹ ਪੱਕਾ ਗਿਰਦਾ, ਜਿਹੜਾ ਹੇਠਾਂ ਗਿਰ ਗਿਆ ਖਤਮ ਕਹਾਣੀ ਇਹਦੇ।
ਉਹ ਗਿਰਿਆ ਵਾ ਕੱਚਾ।
ਪਟਾਕਾ ਪੈ ਜਾਂਦਾ ਜਦ।
ਉਹ ਪਿਆ ਕੱਚਾ ਗਿਰਿਆ ਵਾ। ਉਹ ਪਰਾਂ ਕੂਈ ਕੋਲ।
ਖਾਣਾ ਹੈਗਾ, ਮੈਨੂੰ ਤਾਂ ਦੇਖਣੇ ਨੂੰ ਜੀ ਕਰਦਾ। ਉਹਦੇ ਲੋੜਦੇ ਆ।
ਠੀਕ ਤਾਂ।
ਲੈ ਭਾਈ, ਠੀਕ ਹੈ ਚਾਚਾ ਜੀਰੀ ਹੁਣ ਸਾਰੀ ਸਾਰੀ ਇੱਕ ਬਰਾਬਰ ਨਾਲੇ।
ਜੀਰੀ ਤੇਰੀ ਠੀਕ ਆ। ਹੁਣ ਨਾ ਰੇਹ ਰੂ ਸਿੱਟੇ ਉਹ।
ਨਾ ਹੁਣ ਤਾਂ ਹਾਂ।
ਜਿੱਥੇ ਤੱਕ ਲੱਗਦਾ ਵੀ ਮੀਂਹ ਤਿਆਰ ਹੈ, ਪਊਗਾ ਹੁਣ।
ਪਊਗਾ ਯਾਰ, ਭਈਆਂ ਦੀ ਜੀਭਾਂ ਨਿਕਲਿਆ ਪਈਆਂ, ਸਭ ਦੀ ਜੀਭਾਂ ਨਿਕਲਿਆ ਵੀ ਐ। ਹੈ ਕਿ ਨਹੀਂ?
ਇਹ ਕਹਿੰਦਾ ਮਾਸੜ ਨਾਲ ਉਹ ਕੱਢਣੀ ਜ਼ਿਆਦਾ ਜੀਰੀ।
ਕੌਣ ਕਹਿੰਦਾ?
ਇਹ ਕਹਿੰਦਾ।
ਭਾਈ ਮਾਸੜ ਨੇ ਜ਼ਿਆਦਾ ਕੱਢਣੀ ਸੱਤੇ।
ਮੈਂ ਤੁਹਾਡੇ ਦੋਵਾਂ ਬਾਅਦ ਉੱਪਰ ਕੱਢਣੀ ਆ। 110।
ਕੱਢਦੇ ਨਹੀਂ, ਕੱਢਦੇ ਨਹੀਂ, ਉਹ ਨਿਕਲ ਜਾਣੀ। ਰੇਤਾ ਝਾੜ ਵੱਧ ਦਿੰਦਾ, ਰੇਤਾ ਝਾੜ।
ਰੇਤੇ 'ਚ ਫਰਕ।
ਇਹ ਬੀਜ ਦਾ ਫਰਕ ਹੈ, ਬੀਜ ਵੱਧ ਥੋੜਾ ਟਾਈਮ ਵੀ ਲੈਂਦਾ ਜ਼ਿਆਦਾ।
ਬੀਜ ਦਾ ਹੀ ਫਰਕ ਹੈ, ਝਾੜ
ਪਿਛਲੇ ਸਾਲ ਤੇਰੇ ਬਾਪੂ ਨੇ ਜੀਰੀ ਕਿਸੇ ਦੀ ਨੀ ਨਿਕਲੀ ਜਿੰਨੀ ਜੀਰੀ ਕੱਢ ਗਿਆ ਉਹ।
ਰਿਕਾਰਡ ਤੋੜਤਾ ਤਾ ਉਹਨੇ।
ਰਿਕਾਰਡ ਤੋੜਿਆ ਉਹਨੇ ਜੀਰੀ ਦਾ। ਉਹ ਗੁੰਮ ਜਾ ਫਿਰੀ ਜਾਂਦਾ, ਉਹ ਬਾਅਦ ਮਾ ਪਤਾ ਲੱਗਦਾ ਜਾਂ ਟਰਾਲੀ ਭਰਦੀ ਆ ਵੀ ਕਿਆ ਕਰੇ ਇੱਥੇ। ਫਿਰ ਬਾਅਦ ਮਾ ਗਣਾਉਣ ਲੱਗਦਾ ਆ
ਆਹ ਪਾਇਆ, ਆਹ ਪਾਇਆ, ਆਹ ਪਾਇਆ, ਦੱਸਣਾ ਪਹਿਲਾਂ ਕੁਛ ਨਹੀਂ। ਪਹਿਲਾਂ ਵੀ ਸੁਣੀ ਜਾਣੀ ਸਭ ਦੀ ਇਹਨੇ।
ਬਾਅਦ ਚੋਂ ਦੱਸਣਾ।
ਐਂਡ ਮਾ ਖੋਲਣੇ ਫਿਰ ਰਾਜ।
ਐਂਡ ਮਾ ਖੋਲਣੇ ਰਾਜ ਇਹਨੇ।
ਜਦ ਫਸਲ ਖਤਮ ਹੋ ਗਈ, ਵੀ ਨਾ ਹੋ ਗਈ ਪਾ ਸਕਦਾ।
ਮੈਂ ਕਹਿੰਦਾ, ਮੈਂ ਸੇਵਾ ਬਹੁਤ ਕਰੀ ਆ ਜੀਰੀ ਦੀ, ਹੌਲੀ ਹੌਲੀ।
ਇਹ ਵਾਹਿਗੁਰੂ ਸੱਚਾ ਪਾਤਸ਼ਾਹ ਅੱਜ ਪਾ ਦੇ, ਹੁਣ ਤਾਂ ਜੀਭ ਬਾਹਰ ਨਿਕਲੀ ਪਈ ਆ। ਘਰ ਦੇ ਕਿਰਪਾ, ਬੱਦਲ ਬਹੁਤ ਚੜ੍ਹਿਆ ਚੰਡੀਗੜ੍ਹ ਕਿ ਨਹੀਂ ਪਿਆ?
ਪੈਂਦਾ।
ਆ ਦੇ, ਹਾਂ, ਆ ਆਇਆ ਬੱਦਲ।
ਬਹੁਤ ਆ ਬੱਦਲ ਆ, ਪੈਂਦਾ ਇੱਧਰ।
ਸ਼ਾਮ ਨੂੰ, ਕੱਲ ਰਾਤ ਨੂੰ ਵੀ ਤਾਂ 1 ਵਜੇ ਦੇਖਿਆ ਮੀਂਹ ਆਇਆ।
ਹਾਂ ਯਾਰ, ਲਸ ਗਈ ਯਾਰ।
ਮੀਂਹ ਆ ਕੇ ਮੰਜੇ ਅੰਦਰ ਕਰਦੇ ਮੇਰੇ ਬਾ, ਉਹਦੇ ਬਾਅਦ ਮੈਂ ਨਾ ਮਰ ਜਾ ਪਿਆ ਬਸ।
ਮੀਂਹ ਪਿਆ ਤਾਂ ਹੈ, ਕਣੀਆਂ ਜਿਹੀਆਂ ਪਈਆਂ ਰਾਤ।
2 ਦਿਨ ਤੇ 2 ਘੰਟੇ ਪਵੇ ਨਾ ਝੜੀ ਵਾਲਾ ਮੀਂਹ, ਉਹਨੇ ਦੇਖੀ ਤੂੰ ਫਸਲਾਂ ਦੀ ਰੂਹ ਬਦਲ ਦੇਣੀ ਉਹਨੇ।
ਜਾਂਦਾ ਉਹ।
ਹੈਂ?
ਘੁੰਮੀ ਜਾਂਦਾ, ਕਿਸੇ ਡੌਲ ਪਰ ਕੱਖ ਨਹੀਂ ਹੈਗਾ। ਵਿੱਚ ਧਾਨਾਂ ਦੇ ਦੇਖ ਲੈ ਗੇੜਾ ਮਾਰੀ ਜਾਂਦਾ ਉਹ, ਘੁੰਮੀ ਜਾਂਦਾ। ਆ ਦਾਤੀ ਚੱਕ ਕੇ ਫੇਰ ਲੰਘ ਗਿਆ।
ਉਹ ਪਰਲੇ ਗਿਆ।
ਉੱਧਰ ਗਿਆ ਹੋਣਾ ਉਹ ਪਰਲੀ ਸਾਈਡ।
ਨਾ ਨਾ, ਠੀਕ ਆ, ਬੰਦਾ ਜਿਹਨੇ ਕੰਮ ਕਰਿਆ ਵਾ ਖੜੇ ਨਹੀਂ ਸਕਦਾ ਯਾਰ। ਹਾਂ, ਮੇਰੇ ਵੀ ਚਿੱਟੇ ਕੱਪੜੇ ਨਾਲ ਦੇਖੀ ਜਾਓ, ਹੁਣ ਬਦਲ ਦੇਣੇ ਮੈਂ ਜਾ ਕੇ।
ਨਹੀਂ, ਪਹਿਲਾਂ ਤੁਹਾਡੇ ਉਰੀ ਹੁੰਦੀ ਤੇ ਘਲਾੜੀਆਂ ਘਲੂੜੀਆਂ ਜੀ ਇਹਨਾਂ ਦੀਆਂ।
ਉਰੇ ਹੁੰਦੇ ਤੇ ਆਹ ਜਿੱਥੇ ਹੁਣ ਧਾਨ ਲੱਗੇ ਹੋਏ ਆ ਯਾਰ, ਉਹ ਢੇਊਂ ਤੇ ਸਿੱਧਾ ਉਹ ਪਹੀ ਤੱਕ।
ਸਾਰੀ ਐਤਕੀ ਆਹ।
ਹਾਂ,
ਸਾਰੀ ਇਹਦੇ ਕੋਲੇ ਆ ਆਹ।
ਯਾਰ, ਉਹ ਢੇਊਂ ਤੇ ਲੈ ਕੇ ਉਹ ਪਹੀ ਤੱਕ ਅਸੀਂ ਉਰੇ ਕੁਛ ਨਹੀਂ ਲਾਉਣ ਤੇ ਉਰੇ ਭਰਤ ਉੱਚਾ ਹੁੰਦਾ ਤਾ।
ਘਲਾੜੀ ਦੀ।
ਉਰੇ ਘਲਾੜੀ ਦੀ, ਹੋਰ ਸਮਾਨ ਲਮਗਲਮਾ ਮੋਟਾ। ਇਹੀ ਕੰਮ ਹੁੰਦਾ ਪੈਣ ਨੂੰ ਮੰਜੇ।
ਯਾਰ ਪਹਿਲਾਂ ਉਹ ਖੜਨੇ ਨੂੰ ਵੀ ਜੀ ਕਰਦਾ।
ਅੰਬ ਆਹ ਉਰੇ
ਯਾਰ ਇੱਥੇ ਪੱਤ ਆਉਣੀ, ਬਾਸ਼ਨਾ ਆਉਣੀ ਪੱਤ ਦੀ। ਯਾਰ ਉੱਧਰ ਪਿੰਡ ਕਿੰਨੇ ਨਿਆਣਿਆਂ ਤੁਰ ਪੈਣਾ ਵੀ ਪੱਤ ਆ ਗਈ।
ਹਾਂ, ਜਦੋਂ ਆਹ ਢੇਊਂ ਦਾ ਪੱਤਾ ਤੋੜਨਾ, ਉੱਪਰ ਰੱਖਣਾ ਗੁੜ।
ਰੱਖਣਾ ਗੁੜ।
ਚੱਲ ਘਰ ਨੂੰ।
ਠੀਕ ਆ ਗੱਲ।
ਨਾ, ਮੈਂ ਦੇਖੀ ਘਲਾੜੀ ਚੱਲਦੀ ਆ।
ਉਰੇ ਜਿੱਥੇ ਆਪਾਂ ਖੜੇ ਆ, ਉੱਥੇ ਉਰੇ ਅੰਬੇ ਹੁੰਦੇ ਤੇ ਲੈਣ ਚ। ਅੰਬੇ ਅੰਬ, ਉਹ ਪਿੱਛੇ ਵੀ ਅੰਬ।
ਸਫਾਈ ਬਹੁਤ ਰੱਖੀ ਵੀ ਬਾਈ ਉਹਨੇ ਮੋਟਰ ਪਰ।
ਚਲੋ ਬਾਈ।
ਤਿੰਦਾ ਚਾਹੇ ਵੀਡੀਓ ਦੇਖਦਾ, ਜਾਂ ਤਿੰਦਾ ਕੋਲ ਤੀ ਜ਼ਮੀਨ, ਤਿੰਦਾ ਕਿੱਥੇ ਆਉਂਦਾ ਤਾ ਉਰੇ ਇੱਧਰ ਨੂੰ ਮੋਟਰ ਵੱਲ ਨੂੰ। ਚਲਾ ਕੇ ਮੋਟਰ ਉਹਨੇ ਡੋਲੇ
ਡੰਡੇ ਨਾਲ ਫੋਲ ਕੇ ਆਉਂਦੇ ਹੋਣੇ ਕੱਖ, ਆਏਂ ਆਏਂ ਫੋਲ ਕੇ
ਅਸੀਂ ਆਏ ਆ, ਮੈਂ ਤਿੰਦਾ ਆਉਂਦੇ ਹੁੰਦੇ ਤੇ।
<laughs> ਉਹ ਡੰਡੇ ਨਾਲ ਫੋਲ ਕੇ ਆਉਂਦੇ ਹੋਣੇ।
ਅਸੀਂ ਆਏ ਯਾਰ, ਮੈਂ ਆਪ ਆਇਆ ਤਿੰਦਾ, ਬੇਸ਼ੱਕ ਮੈਨੂੰ ਗਾਲਾਂ ਕੱਢੀ ਜਾਵੇ। ਠੀਕ ਆ।
ਵੀ ਮੇਰੇ ਗੱਲਾਂ ਕਰਦੇ ਆ।
ਆਹ ਤੇਰੇ ਬਾਪੂ ਨੇ ਛਾਂਗੇ ਆ। ਨਹੀਂ ਤਾਂ ਫਿਰ ਇਹੀ ਬਹੁਤ ਖਲਾਰਾ ਕਰਿਆ ਪਿਆ ਹੁੰਦਾ ਤਾ, ਡੌਲ ਨੂੰ ਆਏ ਤਾਂ ਹੁੰਦਾ।
ਉਰੇ ਸੁੱਕਾ ਹੀ ਸੁੱਕਾ ਖੜਾ ਤਾ, ਸਾਫ਼ ਕਰਿਆ।
ਆਹ ਵੀ ਤਾਂ ਆ ਮੋਟਰ ਕੋਲੋਂ ਰੇ ਸੁੱਖਾ ਬਹੁਤ ਆ।
ਉਹ ਅੱਗੇ ਜਿਹੜੀ ਡੌਲ ਆ, ਉਹ ਨਹੀਂ ਹੈਗੀ ਕੋਠੀ ਕੋਲ ਤੇ ਆਏ।
ਕਰ ਦੋ ਯਾਰ ਅਸੀਂ।
ਉਹਨੂੰ ਇੰਨੀ ਕੁ ਚੌੜੀ ਕਰ ਲਓ।
ਸਾਨੂੰ ਫਾਇਦਾ ਹੋ
ਨਾਲੇ ਤੁਹਾਨੂੰ ਨੂੰ ਫਾਇਦਾ ਹੋਣਾ, ਮੋਟਰਸਾਈਕਲ ਲੱਗ ਜੂ ਜਿਹੜਾ ਉੱਪਰ ਨੂੰ।
ਆਪਣਾ ਲੋਡ
ਠੀਕ ਹੈ। ਠੀਕ ਨੀ? ਮੈਨੂੰ ਤਾਂ ਲੋਟ ਆ, ਮੈਨੂੰ ਤਾਂ ਬਿਨਾਂ ਉਹ ਤੋਂ ਹੀ ਲੋਟ ਆ।
ਹੋਇਆ ਇਹਦੇ ਬਾਪੂ ਨੂੰ ਮੈਂ ਜੀਰੀ ਚ ਕਰਾ ਦੇਣੀ ਸੀ।
ਮੇਰਾ ਤਾਂ ਮੋਟਰਸਾਈਕਲ ਉੱਥੇ ਆ ਜਾਂਦਾ, ਉੱਥੇ ਤੇ ਆਹ ਬਾਟ ਆ ਉਰੇ, ਇਧਰ ਆ ਦੇਖ ਲੈ ਆਪਣਾ।
ਨਹੀਂ, ਮੈਂ ਤੇਰੇ ਬਾਪੂ ਨੂੰ ਕਹਿਣਾ ਗਾਂ ਨੂੰ ਵੀ ਮਾੜੀ ਲਾ ਦੇ ਮਿੱਟੀ ਯਾਰ, ਮੇਰਾ ਮੋਟਰਸਾਈਕਲ ਲੰਘੀ ਜਾਊਗਾ।
ਮੋਟਰਸਾਈਕਲ ਕਰ ਦੂੰਗਾ ਕੋਈ ਨਾ।
ਮੋਟਰਸਾਈਕਲ ਆਇਆ ਨਾ, ਮੋਟਰ
ਮੈਨੂੰ ਬਾਟ ਪੈਂਦੀ।
ਆਹੋ, 2 ਫੁੱਟ, 2-2.5 ਫੁੱਟ ਤੱਕ ਕਰ ਦਿੰਦੇ।
ਫਾਇਦਾ ਹੀ ਆਪ ਨੂੰ।
ਹਨਾ, 3 ਫੁੱਟ ਬਹੁਤ ਆ।
ਇੰਨੀ ਕੁ ਚੌੜੀ ਬਹੁਤ ਆ ਯਾਰ।
ਬਣਾ ਦੀ ਚੌੜੀ ਵੀ ਕੋਈ।
ਉਹ ਇੰਨੀ ਚੌੜੀ ਆ ਜਿੰਨੀ ਆ ਬਸ।
ਜਿੰਨਾ ਕਾ ਛੱਡਿਆ ਵਾ ਉਰੇ ਬਸ।
ਇੰਨਾ ਉਹ ਤਾਂ ਪਹੀ ਉਹ ਹੋ ਗਈ।
ਇੰਨੀ ਦਾ ਬੱਟ ਇਹ ਹੋਇਆ।
ਬਾਈ ਨਹੀਂ
ਇੰਨੀ ਬਸ।
ਮੋਟਰਸਾਈਕਲ ਲੰਘੀ ਜਾਣਾ ਬਸ।
ਹਾਂ।
ਬਸ ਬਹੁਤ ਆ, ਫਿਰ ਕਰ ਦਿੰਦੇ ਕੋਈ ਨਾ, ਇੰਨਾ ਕੋਈ ਚੱਕਰ ਨਹੀਂ। ਇੰਨੇ ਕਿਹੜੇ ਕਿਹੜੇ ਕਰੋੜ ਰੁਪਇਆ ਖਤਮ ਹੋਣਾ ਇੰਨੇ ਚ, ਕਰ ਦੂੰਗਾ ਕਿਤੇ ਨਹੀਂ।
ਗੂੜਾ ਮਾਰੀ ਜਾਂਦਾ।
ਚਲੋ ਬਾਈ, ਚੰਗਾ।
ਚੰਗਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।